ਹਾਂ ਪ੍ਰੀਤ, ਇਹ ਤਾਂ ਹੈ, ਪਰ ਜੋ ਡਿੰਪਲ ਦੀਦੀ ਨੇ ਸੋਚਿਆ, ਜੇ ਉਹ ਹੋ ਗਿਆ ਨਾ, ਆਪਣਾ ਰਸਤਾ ਕਲੀਅਰ ਹੈ।
ਤੈਨੂੰ ਕੀ ਲੱਗਦਾ ਮਾਂ ਵੀ ਤੇਰਾ ਲਾਡਲਾ ਪੁੱਤ ਸਾਈਨ ਕਰ ਦੂ ਕਾਗਜ਼ਾਂ ਤੇ?
ਉਹ ਤੂੰ ਮੇਰੇ ਤੇ ਜ਼ਿੰਮੇਵਾਰੀ ਛੱਡ ਦੇ, ਸਾਈਨ ਮੈਂ ਆਪੇ ਕਰਾ ਲੈਣੇ ਆ।
ਨਾਲੇ ਗੱਲ ਸੁਣ, ਅੱਜ ਜ਼ਮੀਨਾਂ ਪਿੱਛੇ ਕਤਲ ਕੁਤਲ ਕਰਨਾ ਨਾ, ਇਹ ਤਾਂ ਆਮ ਹੀ ਗੱਲ ਹੈ। ਨਾਲੇ ਜੇ ਇੱਕ ਅੱਧਾ ਕਤਲ ਆਪਾਂ ਕਰ ਦਾਂਗੇ, ਫਿਰ ਇਹ ਕਿੱਡੀ ਕੁ ਵੱਡੀ ਗੱਲ ਹੈ।
ਹੈ?
ਇਧਰ ਫੜਾ ਮਾਂ। ਹਾਂ, ਕਿੱਥੇ ਕਰਨੇ ਆ ਬੋਲ।
ਹਾਂ, ਇੱਥੇ ਕਰ, ਇਹ ਇੱਥੇ ਕਰ ਦੇ, ਇਹ ਇੱਥੇ ਕਰ ਦੇ, ਇਹ ਆਹ ਆਖਰੀ ਪੇਜ ਹੈ।
ਆ ਚੱਕ ਯਾਰ।
ਚੱਲ।
ਬਸ।
ਚੱਲ ਕੋਈ ਨਾ, ਮੈਂ ਕਿਹੜਾ ਘੱਟ ਆ? ਮੈਂ ਵੀ ਹੁਣ ਇਹਨਾਂ ਸੱਸ ਨੂੰਹਾਂ 'ਚ ਨਾ ਪਾੜ ਪਵਾ ਕੇ ਛੱਡੂ।
ਤਾਰੀ, ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਆ। ਜੇ ਹੁਣ ਇਹੀ ਗੱਲ ਆ ਨਾ, ਫਿਰ ਜਾ ਕੇ ਬਸ ਆਪਦੀ ਮਾਂ ਤੇ ਪਿਓ ਨੂੰ ਕਹਿ ਦੇ ਵੀ ਸਾਡਾ ਬਣਦਾ ਹਿੱਸਾ ਸਾਨੂੰ ਦਿਓ, ਤੇ ਉਹ ਆਪਦਾ ਸੌਖੇ ਰਹਿਣਗੇ ਤੇ ਆਪਾਂ ਆਪਦੇ ਸੌਖੇ ਰਵਾਂਗੇ।
ਯਾਰ ਬਣਦਾ ਹਿੱਸਾ ਤਾਂ ਲੈ ਲਾਂਗੇ, ਉਹ ਕਿਸੇ ਪਾਸੇ ਭੱਜਿਆ ਨਹੀਂ ਗਿਆ। ਬਸ ਮੈਨੂੰ ਉਡੀਕ ਹੈ ਵੀ ਕਿਹੜਾ ਜਸ਼ਨ ਦੀ ਜਿਹੜੀ ਜ਼ਮੀਨ ਹੈ ਨਾ, ਉਹ ਮੇਰੇ ਨਾਂ ਹੋ ਜੇ। ਹਾਂ, ਉਹਨੂੰ ਭੁਲਵਾ ਕੇ ਥੋੜ੍ਹਾ ਜਿਹਾ ਆਹ ਕੰਮ ਨਿਕਲ ਜਾਣ ਦੇ, ਬਾਕੀ ਸਾਰਾ ਕੰਮ ਬਾਅਦ ਹੀ ਹੈ।
ਨਾ ਹੁਣ ਜਸ਼ਨ ਦੇ ਹਾੜੇ ਕੱਢਣੇ ਪੈਣਗੇ ਆਪਾਂ ਨੂੰ।
ਹਾੜੇ ਨਹੀਂ ਕੱਢਣੇ ਪੈਂਦੇ, ਉਹ ਮੇਰੀ ਭੈਣ ਹੈ, ਉਹਨੂੰ ਮੇਰੇ 'ਤੇ ਇੰਨਾ ਕੁ ਯਕੀਨ ਹੈ, ਉਹ ਮੇਰੇ ਇੱਕ ਬੋਲ 'ਤੇ ਨਾ ਆਪਦੀ ਸਾਰੀ ਜ਼ਮੀਨ ਮੇਰੇ ਨਾਲ ਲਿਖਵਾ ਦੂਗੀ। ਹਾਂ, ਹੈਗਾ ਇੱਕ ਰਾਹ ਦਾ ਰੋੜਾ ਜੱਸਾ, ਉਹਨੂੰ ਕਿਵੇਂ ਰਾਹ 'ਚੋਂ ਕੱਢਣਾ ਇਹ ਵੀ ਮੇਰੇ ਧਿਆਨ 'ਚ ਹੀ ਹੈ।
ਨਾ ਫਿਰ ਜੱਸੇ ਨੂੰ ਕਿਵੇਂ ਰਾਹ ਚੋਂ ਕੱਢ ਦੇਂਗਾ ਤੂੰ?
ਕੋਈ ਨਾ, ਉਹ ਮੇਰਾ ਕੰਮ ਹੈ, ਮੇਰੇ 'ਤੇ ਛੱਡ ਦੇ।
ਜਿੰਨਾ ਕੁ ਜਸ਼ਨ ਤੈਨੂੰ ਪਿਆਰ ਕਰਦੀ ਆ ਨਾ, ਇਹ ਦੁੱਗਣਾ ਅਗਲੀ ਆਪਦੇ ਘਰ ਵਾਲੇ ਨੂੰ ਵੀ ਕਰਦੀ ਹੋਊਗੀ। ਇਹ ਥੋੜੀ ਐ ਵੀ ਉਹ ਤੇਰੇ ਕਰਕੇ ਉਹਦੇ ਨਾਲ ਲੜ ਲੂਗੀ ਜਾਂ ਉਹਨੂੰ ਕੁਝ ਬੋਲੂਗੀ।
ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜਿਹਨੂੰ ਪਤਾ ਹੁੰਦਾ ਨਾ ਵੀ ਕਿਹੜਾ ਰਿਸ਼ਤਾ ਸਹੀ ਹੈ, ਕਿੱਥੇ ਖੜ੍ਹਨਾ, ਕਿੱਥੇ ਬੋਲਣਾ, ਕਿੱਥੇ ਰਹਿਣਾ, ਉਹਨਾਂ ਨੂੰ ਇੰਨੀ ਕੁ ਅਕਲ ਹੁੰਦੀ ਹੈ, ਉਹਨੂੰ ਪਤਾ ਹੈ। ਜੱਸੇ ਦਾ ਨਹੀਂ, ਉਹ ਮੇਰਾ ਹੀ ਵੱਧ ਕਰਦੀ ਹੈ।
ਹਾਂ, ਇਹ ਵੀ ਸਹੀ ਆ। ਜਦੋਂ ਆਪਾਂ ਰਾਹ ਦੇ ਰੋੜੇ ਜੱਸ ਨੂੰ ਹੀ ਕੱਢਤਾ ਰਾਹ ਚੋਂ, ਜਸ਼ਨ ਕੋਲੇ ਤਾਂ ਜੱਸ ਹੀ ਨਹੀਂ ਬਚਣਾ, ਫਿਰ ਉਹਨੇ ਜ਼ਮੀਨ ਵੀ ਕੀ ਕਰਾਉਣੀ ਆ? ਜ਼ਮੀਨ ਤਾਂ ਆਟੋਮੈਟਿਕ ਹੀ ਉਹਨੇ ਤੇਰੇ ਨਾਂ ਕਰਵਾ ਦੇਣੀ ਆ।
ਬਸ ਫਿਰ ਤੇਰਾ ਦਿਮਾਗ ਕੰਮ ਕਰਨ ਲੱਗ ਗਿਆ। ਜਿੰਨਾ ਕੁ ਮੈਂ ਸੋਚਦਾ ਉਨਾ ਕੁ ਤੂੰ ਵੀ ਸੋਚੇ ਗਈ। ਆਹ ਕੰਮ ਨਿਕਲ ਜਾਣ ਦੇ, ਬਾਕੀ ਅੱਡ ਵਿੱਡ ਵਾਲਾ ਤਾਂ ਕੋਈ ਨਾ ਕਰ ਹੀ ਲਵਾਂਗੇ। ਚੱਲ ਤੂੰ ਹੁਣ ਨਿੱਕਾ ਜਿਹਾ ਕੰਮ ਇੱਕ ਹੋਰ ਕਰ।
ਹੂੰ।
ਉੱਧਰ ਜਾ ਕੇ ਨਾ ਮੰਮੀ ਤੋਂ ਮਾਫੀ ਮੰਗ ਲੈ। ਤੈਨੂੰ ਪਤਾ ਹੀ ਹੈ ਜੇ ਮੰਮੀ ਨਾਲ
ਨਾ ਨਾ, ਮੈਂ ਮਾਫੀ ਨਹੀਂ ਮੰਗਣੀ। ਜੇ ਤੂੰ ਮੋੜ ਘੋੜ ਕੇ ਮੇਰੇ ਕੋਲੇ ਉਹੀ ਗੱਲ ਦੁਬਾਰਾ ਕਰਨੀ ਹੈ ਵੀ ਤੇਰੀ ਮਾਂ ਦੇ ਪੈਰਾਂ 'ਚ ਜਾ ਕੇ ਡਿੱਗਾ, ਉਹ ਤੋਂ ਮਾਫੀਆਂ ਮੰਗਾ, ਤਾਂ ਨਾ, ਮੇਰਾ ਤਾਂ ਜਵਾਬ ਆ ਮੈਂ ਮਾਫੀ ਨਹੀਂ ਮੰਗਣੀ।
ਯਾਰ ਤੇਰਾ ਦਿਮਾਗ ਖਰਾਬ ਹੈ। ਜੇ ਉਹਦੇ ਨਾਲ ਭਲੇ ਮਾਨਸੀ ਨਾਲ ਭੋਲੇ ਰਹਿ ਕੇ ਚੱਲਾਂਗੇ ਨਾ, ਤਾਂ ਹੀ ਉਹ ਤੋਂ ਸਾਰਾ ਕੁਝ ਲਵਾਂਗੇ।
ਮੇਰੇ ਤੋਂ ਤਾਂ ਮੰਗੀ ਨਹੀਂ ਜਾਂਦੀ ਮਾਫੀ ਮੂਫੀ, ਮੈਂ ਨਹੀਂ ਮੰਗਣੀ। ਮੈਂ ਤੈਨੂੰ ਪਹਿਲਾਂ ਵੀ ਕਹਿਤਾ ਤੇ ਹੁਣ ਵੀ ਕਹਿਨੀ ਆ।
ਚੰਗੀ ਭਲੀ ਖੇਮ ਨਾ ਖਰਾਬ ਨਾ ਕਰ ਦੇ।
ਵੈਸੇ ਤਾਰੀ, ਇੱਕ ਗੱਲ ਤਾਂ ਹੈ, ਜਦੋਂ ਤੂੰ ਮੇਰੀਆਂ ਮਿੰਨਤਾਂ ਜਿਹੀਆਂ ਕਰਦਾ ਨਾ, ਮੈਨੂੰ ਬਹੁਤ ਵਧੀਆ ਲੱਗਦਾ। ਚੱਲ ਕੋਈ ਨਹੀਂ, ਤੇਰੀਆਂ ਇਸੇ ਮਿੰਨਤਾਂ ਤੇ ਤਰਸ ਕਰਕੇ ਮੰਗ ਲੂੰਗੀ ਤੇਰੀ ਮਾਂ ਤੋਂ ਮਾਫੀ।
ਬਸ ਠੀਕ ਹੈ, ਚੱਲ ਚੰਗਾ।
ਕਹਿੰਦਾ ਚੱਲ ਚੰਗਾ, ਆਏਂ ਵੀ ਨਹੀਂ ਕਿਹਾ ਵੀ ਉਧਰ ਆ ਜੀ।
ਕੀ ਕਹਿੰਦਾ ਮਨਪ੍ਰੀਤ ਫਿਰ ਤਾਰੀ?
ਕਹਿਣਾ ਕੀ ਸੀ, ਕਹਿੰਦਾ ਮੇਰੇ ਮਾਂ ਦੇ ਪੈਰਾਂ 'ਚ ਜਾ ਕੇ ਡਿੱਗ ਤੇ ਮਾਫੀ ਮੰਗ। ਹੁਣ ਤੁਸੀਂ ਦੱਸੋ ਵੀ ਮੈਂ ਮਾਫੀ ਮੰਗਣ ਵਾਲੀ ਹੈਗੀ ਆ?
ਲੈ, ਤੂੰ ਮਾਫੀ ਕਿਉਂ ਮੰਗਣੀ ਆ ਪੁੱਤ? ਤੂੰ ਜਮਾ ਨਾ ਜਾ, ਰਹਿ ਉਰੇ ਮੇਰੇ ਕੋਲ। ਅਰ ਜੇ ਤਾਰੀ ਨੂੰ ਤੇਰਾ ਮੋਹ ਹੋਊਗਾ ਨਾ, ਆਪੀ ਤੇਰੇ ਕੋਲੇ ਆਊਗਾ।
ਹਾਂ, ਮੈਂ ਵੀ ਇਹੀ ਸੋਚਿਆ ਕਿ ਜੇ ਮੋਹ ਹੋਊਗਾ ਆਪੇ ਆਊਗਾ, ਨਹੀਂ ਮੈਂ ਉਧਰ ਨਹੀਂ ਜਾਂਦੀ। ਮੈਨੂੰ ਕੀ ਲੋੜ ਪਈ ਉਧਰ ਜਾ ਕੇ ਮਾਫੀਆਂ ਮੰਗਣ ਦੀ?
ਫਿਰ ਉਹੀ ਤਾਂ ਮੈਂ ਕਹਿੰਦੀ ਆ, ਆਪੀ ਆਊਗੀ ਤੇਰੀ ਸੱਸ, ਉਹ ਤੈਥੋਂ ਮਾਫੀ ਮੰਗੂਗੀ, ਤੂੰ ਉਹ ਤੋਂ ਨਹੀਂ।
ਕੋਈ ਨਹੀਂ ਚਾਚੀ ਜੀ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਜਾਓ ਤੁਸੀਂ ਘੁੱਟ ਚਾਹ ਦੀ ਬਣਾ ਲਓ ਜਾ ਕੇ।
ਚਾਹ ਪੀਓ ਮੇਰੀ ਲਾਡੋ?
ਹਾਂ।
ਚੰਗਾ।
ਇਹ ਵੀ ਵਿਚਾਰੀ ਕਿੰਨੀ ਭੋਲੀ ਆ, ਇਹ ਮੇਰੇ ਮਗਰ ਲੱਗੀ ਫਿਰਦੀ ਆ। ਤਾਰੀ ਹੋ ਮੇਰੇ ਮਗਰ ਲੱਗਿਆ ਫਿਰਦਾ, ਰਹਿ ਕਿਹੜਾ ਗਿਆ ਮੇਰੇ ਮਗਰੋਂ ਲੱਗਣ ਵਾਲਾ ਹੈ? ਬਸ ਇੱਕ ਬੁੱਢੜੀ, ਇਹ ਨਹੀਂ ਮੰਨਦੀ ਮੇਰੀ ਕੋਈ ਵੀ ਗੱਲ। ਚੱਲ ਕੋਈ ਨਹੀਂ ਤਾਰੀ ਸਿਆਂ, ਤੂੰ ਤਾਂ ਕਹਿ ਗਿਆ ਵੀ ਉੱਧਰ ਆ ਜੀ ਤੇ ਮੇਰੀ ਮਾਂ ਤੋਂ ਮਾਫੀ ਮੰਗ ਲਈ, ਪਰ ਤੈਨੂੰ ਕੀ ਲੱਗਦਾ ਵੀ ਮਨਪ੍ਰੀਤ ਇੰਨੀ ਕੰਨਾਂ ਦੀ ਕੱਚੀ ਆ, ਤੇਰੀਆਂ ਮਿੰਨਤਾਂ ਤੇ ਤਰਸ ਕਰਕੇ ਘਰੇ ਆ ਜੂਗੀ? ਜਮਾ ਹੀ ਨਹੀਂ।
ਮੰਮੀ, ਇਹਨੂੰ ਕਹਿ ਦੇ ਇਹ ਤੇ ਇਹਦੇ ਘਰ ਵਾਲੀ ਨਾ ਇੱਥੋਂ ਚਲੇ ਜਾਣ, ਜੇ ਆਪਦਾ ਭਲਾ ਚਾਹੁੰਦੇ ਆ। ਮੇਰੀ ਅੱਖਾਂ ਤੋਂ ਪਰੇ ਹੋ ਜਾਣ ਦੋਨੇ ਜਣੇ।
ਨਾ ਚਲੇ ਜਾਂਦੇ ਹਾਂ ਅਸੀਂ, ਜਿਹੜੀ ਗੱਲ ਕਹਿਣਾ ਮੰਨ ਲਓ ਚੁੱਪ ਕਰਕੇ, ਸੌਖੇ ਰਹੋਗੇ ਤੁਸੀਂ ਦੋਨੇ ਮਾਂ ਪੁੱਤ।
ਇਸ਼ੂ ਪੁੱਤ, ਆਪਾਂ ਬਾਹਰਲੇ ਕਮਰੇ 'ਚ ਚੱਲ, ਆਪਾਂ ਉੱਥੇ ਬੈਠ ਕੇ ਗੱਲ ਕਰਦੇ ਆਂ। ਆ ਜਾ, ਚੱਲ ਮੇਰਾ ਪੁੱਤ।
ਨਾਲੇ ਤੂੰ ਜਸ਼ਨ, ਜੇ ਅੱਗੇ ਤੋਂ ਆਪਦੀ ਜ਼ਬਾਨ ਚਲਾਉਣ ਦੀ ਕੋਸ਼ਿਸ਼ ਕੀਤੀ ਨਾ, ਤਾਂ ਥੋੜਾ ਸੋਚ ਵਿਚਾਰ ਲਈ। ਤੂੰ ਸੋਚ ਵੀ ਨਹੀਂ ਸਕਦੀ ਤੇਰੇ ਨਾਲ ਬਣਨਾ ਕੀ ਆ। ਇਹ ਗੱਲ ਨਾ ਮਾੜੀ ਜੀ ਇੱਕ ਵਾਰ ਡਿੰਪਲ ਨੂੰ ਪੁੱਛ ਲਈ, ਕਿਉਂਕਿ ਡਿੰਪਲ ਨੇ ਨਾ ਇੱਕ ਅੱਧੀ ਵਾਰ ਕੋਸ਼ਿਸ਼ ਕੀਤੀ ਆ ਜ਼ਬਾਨ ਚਲਾਉਣ ਦੀ, ਤੇ ਫਿਰ ਉਹਦੇ ਨਾਲ ਬਣੀ ਕੀ ਆ ਇਹ ਜਾਂ ਡਿੰਪਲ ਨੂੰ ਪਤਾ ਜਾਂ ਸਾਨੂੰ ਪਤਾ। ਤੂੰ ਕਿਸੇ ਭੁਲੇਖੇ 'ਚ ਨਾ ਰਹਿ ਜੀ, ਸਮਝ ਗਈ ਗੱਲ ਮੇਰੀ?
ਜਸ਼ਨ, ਤੈਨੂੰ ਕੀ ਹੋ ਗਿਆ? ਤੂੰ ਇਹ ਸਭ ਕੀ ਕਰੀ ਜਾਨੀ ਆ? ਤੈਨੂੰ ਇਹ ਪਤਾ ਵੀ ਤੇਰੀ ਜਾਨ ਦੇ ਦੁਸ਼ਮਣ ਬਣ ਜਾਣਗੇ ਇਹ?
ਦੀਦੀ, ਤੁਸੀਂ ਕਿਉਂ ਫਿਕਰ ਕਰਦੇ ਹੋ? ਦੁਸ਼ਮਣ ਇਹ ਮੇਰੀ ਜਾਨ ਦੇ ਨਹੀਂ, ਹੁਣ ਤਾਂ ਇਹ ਆਪਸ 'ਚ ਬਣਨਗੇ ਇੱਕ ਦੂਜੇ ਦੇ, ਕਿਉਂਕਿ ਇਸ਼ੂ ਵੀਰਾ ਮੇਰੇ ਹੱਕ ਦੀ ਗੱਲ ਕਰਦਾ ਤੇ ਇਹਦੀ ਮਾਂ ਨੂੰ ਜਮਾਂ ਜਰਾਂਦ ਨਹੀਂ ਹੁੰਦੀ। ਨਾਲੇ ਪ੍ਰੀਤ, ਤੈਨੂੰ ਪਤਾ ਹੈ ਤੂੰ ਅੱਗੇ ਕੀ ਕਰਨਾ?
ਹਾਂ ਦੀਦੀ, ਤੁਸੀਂ ਬੇਫਿਕਰ ਰਹੋ, ਮੈਨੂੰ ਪਤਾ ਹੈ ਕਦੋਂ ਕੀ ਕਰਨਾ ਹੈ।
ਜਸ਼ਨ, ਤੈਨੂੰ ਪਤਾ ਆ ਮੈਂ ਇਸ਼ੂ ਦੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਪਾ ਰੱਖੀਆਂ ਨੇ ਨਾ, ਕਿ ਉਹ ਜੱਸ ਨਾਲ ਤਾਂ ਕਦੇ ਪਿਆਰ ਕਰ ਹੀ ਨਹੀਂ ਸਕਦਾ। ਮੈਨੂੰ ਤਾਂ ਲੱਗਦਾ ਹੁਣ ਇੱਥੇ ਤੱਕ ਉਹ ਇਹ ਵੀ ਭੁੱਲ ਜਾਏਗਾ ਕਿ ਜੱਸ ਮੇਰਾ ਭਾਈ ਹੈ। ਉਹ ਕਿੰਨੀ ਵੀ ਕੋਸ਼ਿਸ਼ ਕਰਨ, ਕਦੇ ਇੱਕ ਦੂਜੇ ਦੇ ਨਾਲ ਅੱਗੇ ਰਲ ਕੇ ਨਹੀਂ ਰਹਿਣਗੇ, ਸਿਰਫ ਨਫ਼ਰਤ ਕਰਨਗੇ ਤੇ ਨਫ਼ਰਤ।
ਨਾ ਉਹ ਕਿਵੇਂ ਦੀਦੀ?
ਜਸ਼ਨ, ਤੈਨੂੰ ਪਤਾ ਆ, ਮੈਨੂੰ ਪਤਾ ਸੀਗਾ ਕਿ ਇਸ਼ੂ ਮੈਨੂੰ ਬਹੁਤ ਨਫ਼ਰਤ ਕਰਦਾ ਆ, ਉਹ ਕਦੇ ਮੇਰੀ ਗੱਲਾਂ 'ਚ ਨਹੀਂ ਆਏਗਾ। ਪਰ ਹੌਲੀ ਹੌਲੀ ਮੈਂ ਉਹਨੂੰ ਆਪਣੀਆਂ ਗੱਲਾਂ 'ਚ ਲਿਆਉਣਾ ਸ਼ੁਰੂ ਕੀਤਾ, ਕਿਉਂਕਿ ਮੰਮੀ ਤਾਂ ਸਭ ਨੂੰ ਪਤਾ ਆ ਕਿ ਸਿਰਫ ਜੱਸ ਦਾ ਸਾਥ ਦਿੰਦੀ ਸੀ। ਇਸ ਗੱਲੋਂ ਤਾਂ ਇਸ਼ੂ ਬੇਫਿਕਰ ਸੀਗਾ, ਕਿਉਂਕਿ ਉਹਨੂੰ ਲੱਗਦਾ ਸੀਗਾ ਵੀ ਮੇਰਾ ਭਰਾ ਤੇ ਮੇਰੀ ਮਾਂ ਮੇਰੇ ਤੋਂ ਜਾਨ ਵਾਰਦੇ ਨੇ। ਫਿਰ ਮੈਂ ਉਹਨੂੰ ਦੱਸਣਾ ਸ਼ੁਰੂ ਕੀਤਾ ਕਿ ਜ਼ਮੀਨ ਤਾਂ ਕਦੇ ਤੇਰੇ ਨਾਲ ਲੱਗ ਹੀ ਨਹੀਂ ਸਕਦੀ, ਕਿਉਂਕਿ ਮੇਰਾ ਅਸਲੀ ਮਕਸਦ ਤਾਂ ਸਿਰਫ ਇਹਨਾਂ ਦੋਨਾਂ ਨੂੰ ਤੋੜਨਾ ਸੀ। ਮੈਨੂੰ ਇਹਨਾਂ ਤੋਂ ਕੋਈ ਮਤਲਬ ਨਹੀਂ ਸੀਗਾ ਜ਼ਮੀਨ ਕਿਹਦੇ ਹਿੱਸੇ ਜਾਂਦੀ ਆ, ਕਿਹਦੇ ਨਹੀਂ।
ਬਸ ਜਸ਼ਨ, ਮੈਨੂੰ ਵੀ ਉਸੇ ਦਿਨ ਦੀ ਵੇਟ ਹੈ ਵੀ ਤਿੰਨਾਂ ਵਿੱਚੋਂ ਗੁੱਸੇ ਵਿੱਚ ਕਿਸੇ ਨਾ ਕਿਸੇ ਦੇ ਮੂੰਹ 'ਚ ਈਸ਼ੂ ਤੇ ਡਿੰਪਲ ਦੇ ਰਿਸ਼ਤੇ ਬਾਰੇ ਸੱਚ ਨਿਕਲੇ।
ਹਾਂ ਪ੍ਰੀਤ, ਇਹ ਤਾਂ ਹੈ, ਪਰ ਜੋ ਡਿੰਪਲ ਦੀਦੀ ਨੇ ਸੋਚਿਆ, ਜੇ ਉਹ ਹੋ ਗਿਆ ਨਾ, ਆਪਣਾ ਰਸਤਾ ਕਲੀਅਰ ਹੈ।
ਹਾਂ ਜਸ਼ਨ, ਤੂੰ ਸਹੀ ਕਹਿੰਦੀ ਆ, ਰਾਸਤਾ ਤਾਂ ਆਪਣੇ ਆਪ ਸਾਫ਼ ਹੋ ਜਾਏਗਾ, ਕਿਉਂਕਿ ਤੈਨੂੰ ਪਤਾ ਆ ਇਹਨਾਂ ਸਾਰਿਆਂ ਨੂੰ ਇਕੱਠਿਆਂ ਨੂੰ ਤੋੜਨਾ ਨਾ ਬਹੁਤ ਔਖਾ ਸੀਗਾ। ਇਸ ਕਰਕੇ ਮੈਂ ਇਕੱਲੇ ਇਕੱਲੇ ਨੂੰ ਤੋੜਨਾ ਸ਼ੁਰੂ ਕੀਤਾ ਤਾਂ ਕਿ ਇੱਕ ਦੂਜੇ ਦੇ ਦੁਸ਼ਮਣ ਬਣ ਜਾਣ।
ਇਹ ਤਾਂ ਹੈ ਦੀਦੀ, ਬਸ ਤੁਸੀਂ ਤਾਂ ਹੁਣ ਵੀਰ ਜੀ ਨੂੰ ਆਪਣੇ ਵੱਲ ਕਰ ਲਿਆ ਤੇ ਮੈਂ ਜੱਸ ਨੂੰ ਵੀ ਕੋਸ਼ਿਸ਼ ਕਰੂੰਗੀ ਆਪਣੀਆਂ ਗੱਲਾਂ 'ਚ ਭੁਲਾਉਣ ਦੀ, ਪਰ ਜਿਹੜੀ ਇਹਨਾਂ ਦੀ ਮਾਸਟਰਮਾਈਂਡ ਹੈ ਉਹਨੂੰ ਗੱਲਾਂ 'ਚ ਲੈਣਾ ਥੋੜ੍ਹਾ ਜਿਹਾ ਔਖਾ, ਉਹਦਾ ਕੀ ਕਰੀਏ?
ਦੀਦੀ, ਇੰਪੋਸੀਬਲ ਤਾਂ ਕੁਝ ਵੀ ਨਹੀਂ ਹੁੰਦਾ ਹੈਗਾ, ਬਸ ਕੋਸ਼ਿਸ਼ ਕਰਨ ਦੀ ਲੋੜ ਹੈ। ਨਾਲੇ ਇੰਪੋਸੀਬਲ ਤਾਂ ਐਂ ਕਹਿੰਦਾ I am possible.
ਸਹੀ ਕਹਿੰਦੀ ਹੈ ਇਹ, ਕੋਸ਼ਿਸ਼ ਕਰਨ ਨਾਲ ਨਾ ਸਭ ਕੁਝ ਹੋ ਜਾਂਦਾ ਹੈ। ਔਰ ਨਾਲੇ ਵੈਸੇ ਵੀ ਆਪਣੀ ਲੜਾਈ ਇੱਕ ਐਸੀ ਲੜਾਈ ਹੈ ਨਾ ਕਿ ਆਪਾਂ ਨੂੰ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ।
ਦੀਦੀ ਬਸ ਹੁਣ ਤਾਂ ਰੱਬ ਆਪਣਾ ਸਾਥ ਦੇਵੇ ਤਾਂ ਜਿੱਤ ਆਪਣੀ ਪੱਕੀ ਹੈ।
ਬਿਲਕੁਲ ਸਹੀ ਹੈ।
ਉਹ ਪੁੱਤ ਮਨਪ੍ਰੀਤ, ਉਹ ਭਾਈ ਤੂੰ ਇੱਧਰ ਹੀ ਫਿਰੀ ਜਾਂਦਾ, ਉਧਰ ਨਹੀਂ ਆਉਣਾ?
ਹਾਂਜੀ ਡੈਡੀ। ਨਾ ਡੈਡੀ ਜੀ, ਮੈਂ ਤਾਂ ਨਹੀਂ ਉੱਧਰ ਜਾਣਾ।
ਕਿਉਂ, ਕੀ ਗੱਲ ਭਾਈ?
ਡੈਡੀ ਜੀ, ਗੱਲ ਤਾਂ ਤੁਹਾਨੂੰ ਵੀ ਪਤਾ ਹੈ ਵੀ ਮੰਮੀ ਮੈਨੂੰ ਵੇਖ ਕੇ ਤਾਂ ਜਰਦੀ ਨਹੀਂ, ਨਾਲੇ ਉੱਥੇ ਵੈਸੇ ਵੀ ਕਿਸੇ ਨੂੰ ਮੇਰੀ ਪਰਵਾਹ ਨਹੀਂ ਹੈਗੀ।
ਉਹ ਭਾਈ ਜੇ ਉਹਨਾਂ ਨੂੰ ਪਰਵਾਹ ਨਹੀਂ, ਮੈਨੂੰ ਤਾਂ ਹੈਗੀ ਐ, ਮੇਰੀ ਤਾਂ ਤੂੰ ਨੂੰਹ ਹੈਗੀ। ਨਾਲੇ ਉਹ ਪਾਗਲ ਦਾ ਤਾਂ ਤੂੰ ਛੱਡ ਖੜਾ, ਉਹਦਾ ਕੀ ਆ, ਉਹ ਤਾਂ ਬੋਲੀ ਜਾਊ। ਆ ਹੁਣ ਬੋਲ ਪਈ, 10 ਮਿੰਟਾਂ ਨੂੰ ਫੇਰ ਉਹੀ ਜੋ ਜੂ। ਤੂੰ ਇਹਨਾਂ ਗੱਲਾਂ ਨੂੰ ਛੱਡ, ਤੂੰ ਉਧਰ ਚੱਲ।
ਡੈਡੀ, ਤੁਹਾਨੂੰ ਤਾਂ ਪਰਵਾਹ ਹੈਗੀ ਹੈ, ਮੈਂ ਮੰਨਦੀ ਆ, ਪਰ ਮੈਂ ਨਹੀਂ ਉੱਧਰ ਜਾਣਾ, ਕਿਉਂਕਿ ਦੇਖੋ ਜਦੋਂ ਮੰਮੀ ਆਪਾਂ ਨੂੰ ਊਂ ਵੀ ਇਕੱਠਿਆਂ ਨੂੰ ਖੜਿਆਂ ਨੂੰ ਵੇਖ ਲੈਣਾ, ਮੰਮੀ ਤਾਂ ਊਂ ਮੱਚਣ ਲੱਗ ਜਾਂਦੀ ਆ। ਤੇ ਜੇ ਕਿਤੇ ਤੁਸੀਂ ਮੈਨੂੰ ਆਪਦੇ ਘਰੇ ਹੁਣ ਉੱਧਰ ਲੈ ਗਏ, ਉਹਨਾਂ ਨੇ ਤਾਂ ਦੋਨਾਂ ਨੇ ਮਾਂ ਪੁੱਤਾਂ ਨੇ ਮੈਨੂੰ ਘਰੋਂ ਕੱਢਿਆ, ਫੇਰ ਤਾਂ ਉਹਨਾਂ ਦੀ ਹਿੱਕ ਤੇ ਪਤਾ ਨਹੀਂ ਕਿੰਨੇ ਕੁ ਸੱਪ ਲੋਟਣਗੇ।
ਓਏ ਪੁੱਤ, ਤਾਰੀ ਨੂੰ ਤਾਂ ਉਹਨੇ ਊਂ ਹੀ ਮਗਰ ਲਾ ਰੱਖਿਆ, ਪਰ ਉਹ ਮਚੇੜ ਹੈਗੀ, ਉਹ ਮਚੇੜ ਮਗਰ ਲੱਗ ਕੇ ਆਪਾਂ ਆਪਣਾ ਘਰ ਥੋੜੀ ਖਰਾਬ ਕਰਨਾ ਹੈ।
ਨਾ ਡੈਡੀ ਜੀ, ਤੁਹਾਨੂੰ ਵੀ ਪਤਾ ਵੀ ਮੈਂ ਬਿਨਾਂ ਗੱਲ ਤੋਂ ਨਾ ਝੁਕ ਨਹੀਂ ਸਕਦੀ, ਮੇਰੇ ਤੋਂ ਇੱਥੇ ਨਹੀਂ ਝੁਕਿਆ ਜਾਣਾ।
ਓਏ ਪੁੱਤ, ਮੈਂ ਤੈਨੂੰ ਝੁਕਣ ਲਈ ਨਹੀਂ ਕਹਿੰਦਾ। ਲੈ ਆ ਗਈ।
ਤੈਥੋਂ ਝੁਕਿਆ ਨਹੀਂ ਜਾਣਾ। ਅੱਜ ਕੱਲ ਦੀਆਂ ਨਾ, ਜੇ ਕਿਸੇ ਮੂਹਰੇ ਨੀਵਾਂ ਹੋਣਾ ਪੈ ਜੇ ਤਾਂ ਇਹਨਾਂ ਦੀ ਧੌਣ 'ਚ ਬਲ ਪੈ ਜਾਂਦਾ। ਮੈਨੂੰ ਦੱਸ ਨੀ, ਜਦੋਂ ਤੇਰੀ ਸਾਡੇ ਨਾਲ ਹੀ ਮੱਤ ਨਹੀਂ ਮਿਲਦੀ, ਫਿਰ ਇਹਦੇ ਕੋਲੇ ਖੜੀ ਕੀ ਕਰਦੀ ਐ?
ਨਾ ਖੜ ਕਿਉਂ ਨਹੀਂ ਸਕਦੀ? ਇਹ ਮੇਰੀ ਨੂੰਹ ਹੈ, ਮੇਰੇ ਨਾਲ ਗੱਲ ਨਹੀਂ ਕਰ ਸਕਦੀ?
ਮੇਰੀ ਗੱਲ ਸੁਣ ਲਓ ਪਹਿਲਾਂ, ਫੇਰ ਬੋਲਿਓ। ਮੈਂ ਨਹੀਂ ਇਹਨਾਂ ਨੂੰ ਬੁਲਾਇਆ ਸੀ, ਇਹਨਾਂ ਨੇ ਆਪ ਆ ਕੇ ਮੈਨੂੰ ਬੁਲਾਇਆ। ਉਹ ਵੀ ਡੈਡੀ ਨੇ ਸਿਰਫ ਇਹ ਕਿਹਾ ਵੀ ਪੁੱਤ ਤੂੰ ਇੱਧਰ ਆ ਜਾ, ਇੱਧਰ ਕਿਉਂ ਫਿਰਦੀ ਆ?
ਡੈਡੀ ਨੇ ਤਾਂ ਤੈਨੂੰ ਬੁਲਾਉਣਾ ਹੀ ਐ, ਤੁਹਾਡੀ ਦੋਨਾਂ ਦੀ ਮੱਤ ਜੋ ਮਿਲਦੀ ਹੈਗੀ।
ਆਹੋ, ਸਾਡੀ ਤਾਂ ਮੱਤ ਮਿਲਦੀ ਐ। ਉਹ ਮਚੇੜੇ, ਕਿਸੇ ਗੱਲ ਨੂੰ ਠੰਡੀ ਪੈ ਜਾਣ ਦਿਆ ਕਰ ਤੂੰ, ਹਰ ਟਾਈਮ ਨਾ ਸਿੰਘ ਮਿੱਟੀ ਚੱਕੀ ਰੱਖਿਆ ਕਰ, ਬਸ ਲੈਣ ਦੇ ਕਰ।
ਜੇ ਘਰ ਵਸਾਉਣ ਵਾਲੇ ਲੱਛਣ ਹੁੰਦੇ ਤਾਂ ਮਾਂ ਪੁੱਤ ਇਹੋ ਜਿਹੀਆਂ ਕਰਤੂਤਾਂ ਹੀ ਕਿਉਂ ਕਰਦੇ? ਨਾਲੇ ਮੈਨੂੰ ਕਿਉਂ ਤੰਗ ਕਰਦੇ? ਮੇਰੇ ਮਗਰ ਤਾਂ ਹੱਥ ਧੋ ਕੇ ਪੈ ਗਏ ਇਹ ਦੋਨੇ। ਨਾਲੇ ਮੇਰੀ ਗੱਲ ਇੱਕ ਹੋਰ ਸੁਣ ਲਓ ਕੰਨ ਖੋਲ ਕੇ, ਨਾ ਤਾਂ ਮੈਂ ਜਦੋਂ ਦੀ ਇਸ ਘਰ ਚ ਆਈ ਹਾਂ ਕਦੇ ਤੁਹਾਨੂੰ ਪਹਿਲਾਂ ਬੁਲਾ ਕੇ ਰਾਜੀ ਸੀ ਤੇ ਨਾ ਮੈਂ ਅੱਗੇ ਬੁਲਾ ਕੇ ਰਾਜੀ ਹਾਂ। ਮੈਂ ਤਾਂ ਤੁਹਾਨੂੰ ਬੁਲਾਉਂਦੀ ਹੋਈ ਨਹੀਂ।
ਤੈਨੂੰ ਕੀ ਲੱਗਦਾ ਵੀ ਮੈਂ ਤੇਰੇ ਬਿਨਾਂ ਮਰੀ ਜਾਨੀ ਐ? ਨਹੀਂ, ਮੈਂ ਤਾਂ ਤੇਰਾ ਮੂੰਹ ਮੱਥਾ ਦੇਖ ਕੇ ਨਹੀਂ ਰਾਜੀ, ਬੁਲਾਉਣ ਦੀ ਗੱਲ ਤਾਂ ਦੂਰ। ਹਾਂ।
ਓਏ ਪੁੱਤ, ਇਹ ਆਪ ਤਾਂ ਭੈੜੇ ਬੂਥੇ ਵਾਲੀ ਹੈਗੀ ਹੈਗੀ ਆ, ਨਾਲ ਉਹ ਤਾਰੀ ਨੂੰ ਵੀ ਉਹ ਜਿਹਾ ਬਣਾਉਂਦੀ ਜਾਂਦੀ ਐ ਇਹ।
ਨਾਲ ਤੁਸੀਂ ਵੀ ਛੇਤੀ ਬਣੋਗੇ।
ਉਹ ਮੈਂ ਪੁੱਤ ਕਿਉਂ ਬਣੂ? ਇਹਨਾਂ ਨੂੰ ਮੈਂ ਕਰੂ ਸਿੱਧੇ, ਭੰਨੂ ਇਹਨਾਂ ਦੇ ਟੰਗਾ। ਹੁਣ ਬੋਲਣ ਦੇ ਇਹਨਾਂ ਨੂੰ।
ਚਾਚੀ, ਅਸਲ 'ਚ ਨਾ ਕਲੇਸ਼ ਹੀ ਮਾੜਾ ਹੁੰਦਾ, ਚਾਹੇ ਮੀਆਂ ਬੀਵੀ ਦਾ, ਚਾਹੇ ਮੁੰਡੇ ਕੁੜੀ ਦਾ, ਚਾਹੇ ਕਿਸੇ ਟੱਬਰ ਦਾ। ਆਪਣੇ ਘਰ 'ਚ ਵੀ ਨਾ ਕਲੇਸ਼ ਨਹੀਂ ਮੂੰਹ ਮੁੱਦਾ ਮਾਰਿਆ।
ਹੋਰ ਪੁੱਤ, ਆ ਕਲੇਸ਼ ਨੇ ਤਾਂ ਤੇਰਾ ਚਾਚਾ ਲੈ ਲਿਆ, ਆਪਣੇ ਘਰੇ ਤਾਂ ਸੁੱਖ ਸ਼ਾਂਤੀ ਰਹੀ ਹੀ ਨਹੀਂ ਹੈਗੀ।
ਸਮਝ ਨਹੀਂ ਆਉਂਦੀ ਵੀ ਹੁਣ ਅੱਗੇ ਅੱਗੇ ਬਣੂਗਾ ਕੀ, ਕੀ ਹੋਊ ਕੀ ਨਾ ਹੋਊ, ਕਿੱਥੇ ਜਾ ਕੇ ਨਿਬੜੂਗਾ ਇਹ।
ਕੀ ਪਤਾ ਲੱਗਦਾ ਪੁੱਤ, ਹੁਣ ਤਾਂ ਵਕਤ ਹੀ ਦੱਸੂਗਾ। ਹਲੇ ਤਾਂ ਮਨਪ੍ਰੀਤ ਪਤਾ ਨਹੀਂ ਕੀ ਕਰਾ ਕੇ ਮੰਨੂਗੀ।
ਮਨਪ੍ਰੀਤ ਵਾਲ ਤਾਂ ਤੈਨੂੰ ਮੈਂ ਦੱਸ ਦਿੰਦਾ ਇਹਨੇ ਕੀ ਕਰਾਉਣਾ ਕੀ ਨਹੀਂ ਕਰਾਉਣਾ। ਇਹਨੇ ਤਾਂ ਇੱਕ ਹੀ ਚੀਜ਼ ਹੈ ਵੀ ਬਸ ਸਾਰਾ ਕੁਛ ਤਾਰੀ ਦੇ ਨਾਂ ਹੋਵੇ, ਜ਼ਮੀਨ ਵੀ, ਘਰ ਵੀ, ਹੋਰ ਵੀ ਜਿਹੜਾ ਕੁਛ ਗਹਿਣਾ ਗੱਟਾ ਉਹ ਵੀ ਸਾਰਾ ਆਪਦੇ ਲਵੇ ਹੋਵੇ, ਵੀ ਮੈਂ ਐਸ਼ ਕਰਾਂ ਬਸ। ਕਿਹਦਾ ਆ ਗਿਆ? ਹੈਲੋ, ਹਾਂ।
ਬਸ ਕੱਲਾ ਤਾਰੀ ਨਹੀਂ ਦੋਗਲਾ ਹੈਗਾ, ਇਹ ਤਾਂ ਸੱਸ ਨੂੰਹਾਂ ਬਾਹਲੀਆਂ ਦੋਗਲੀਆਂ ਨੇਗੀਆਂ। ਚੱਲ ਕੋਈ ਨਾ, ਮੈਂ ਕਿਹੜਾ ਘੱਟ ਆਂ, ਮੈਂ ਵੀ ਹੁਣ ਇਹਨਾਂ ਸੱਸ ਨੂੰਹਾਂ 'ਚ ਨਾ ਪਾੜ ਪਵਾ ਕੇ ਛੱਡੂ। ਇਹ ਤਾਂ ਨਹੀਂ ਇਕੱਠੀਆਂ ਬਹਿ ਲੈਣਗੀਆਂ ਹੁਣ ਦੋਏ।
ਲੈ ਹੁਣ ਤਾਂ ਬਸ ਤੇਰੇ ਤੇ ਹੀ ਹੱਕ ਰਹਿ ਗਿਆ ਮੇਰਾ। ਮੇਰੇ ਸਹੁਰਿਆਂ ਦੀ ਹੈ, ਮੇਰੇ ਨਾਂ ਹੈ, ਨਹੀਂ ਤਾਂ ਮੈਨੂੰ ਲੱਗਦਾ ਇਸ ਘਰ ਦੀ ਇੱਕ ਇੱਕ ਇੱਟ ਬਗਾਨੀ ਹੋਈ ਪਈ ਹੈ।
ਚੱਲ ਕੋਈ ਨਾ, ਇਹ ਤਾਂ ਹੈਗੀ ਐ।
ਬੇ ਪੁੱਤ, ਕਿਉਂ ਦਿਲ ਥੋੜਾ ਕਰੀ ਬੈਠਾ? ਦੇਖ ਈਸ਼ੂ, ਤੂੰ ਜਿਹੜੀ ਚੀਜ਼ ਤੇ ਹੱਥ ਰੱਖੇਗਾ ਨਾ, ਜਿਹੜੀ ਚੀਜ਼ ਮੈਨੂੰ ਕਹੇਗਾ ਕਿ ਮਾਂ ਮੈਨੂੰ ਆ ਚਾਹੀਦੀ ਆ, ਮੈਂ ਉਹੀ ਤੈਨੂੰ ਦੇ ਦੂੰਗੀ। ਆ ਤੇਰੇ ਤੇ ਜੱਸ ਮੂਹਰੇ ਮੈਂ ਹੱਥ ਜੋੜਦੀ ਆ ਪੁੱਤ, ਕਲੇਸ਼ ਨੂੰ ਠੰਡਾ ਪਾਓ।
ਤੈਨੂੰ ਕੀ ਲੱਗਦਾ ਮਾਂ ਵੀ ਤੇਰਾ ਲਾਡਲਾ ਪੁੱਤ ਸਾਈਨ ਕਰ ਦੂ ਕਾਗਜ਼ਾਂ ਤੇ?
ਉਹ ਤੂੰ ਮੇਰੇ ਤੇ ਜ਼ਿੰਮੇਵਾਰੀ ਛੱਡ ਦੇ, ਸਾਈਨ ਮੈਂ ਆਪੇ ਕਰਾ ਲੈਣੇ ਆ। ਤੂੰ ਦੱਸ ਤੈਨੂੰ ਕਿਹੜੀ ਚੀਜ਼ ਚਾਹੀਦੀ ਆ ਬਸ।
ਕੋਈ ਗੱਲ ਨਹੀਂ ਫਿਰ, ਜੇ ਸਾਈਨ ਕਰ ਦੂਗਾ ਤਾਂ ਠੀਕ ਹੈ, ਤੂੰ ਬਸ ਸਾਈਨ ਕਰਾ ਦੇ, ਮੈਂ ਆਪਦਾ ਹਿੱਸਾ ਲੈ ਕੇ ਇੱਥੋਂ ਵਗ ਜੂੰਗਾ। ਵੈਸੇ ਵੀ ਮੇਰਾ ਹੈਗਾ ਕੌਣ ਹੈ ਇੱਥੇ?
ਐ ਕਿਉਂ ਕਹਿਣਾ ਪੁੱਤ, ਜੋ ਕੁਛ ਵੀ ਮੈਂ ਕਰ ਰਹੀ ਆ ਨਾ, ਜੋ ਅੱਜ ਤੱਕ ਕੀਤਾ ਚੰਗਾ ਮਾੜਾ, ਉਹ ਸਿਰਫ ਤੁਹਾਡੇ ਦੋਹਾਂ ਪੁੱਤਾਂ ਦੀ ਖਾਤਰ ਕੀਤਾ, ਤੇ ਤੁਸੀਂ ਅੱਜ ਮੈਨੂੰ ਮਾੜੀ ਬਣਾ ਕੇ ਰੱਖ ਦਿੱਤਾ। ਦੇਖ ਪੁੱਤ, ਜੋ ਵੀ ਤੂੰ ਲੈਣਾ ਚਾਹੁੰਦਾ, ਮੈਂ ਜੱਸ ਤੋਂ ਸਾਈਨ ਕਰਾ ਦੂੰਗੀ, ਬਸ ਤੂੰ ਲੈ ਕੇ ਚਲੇ ਜਾਈਂ।
ਚੱਲ ਕੋਈ ਨਾ ਮਾਂ, ਮੈਂ ਫਿਰ ਕਚਹਿਰੀ ਚੋਂ ਕਾਗਜ਼ ਤਿਆਰ ਕਰਾ ਲੈਣਾ, ਤੂੰ ਜੱਸ ਤੋਂ ਸਾਈਨ ਕਰਾਉਣ ਦੀ ਤਿਆਰੀ ਕਰ ਲੈ। ਆਹ ਦੇਖ ਲੈ ਨਾ, ਤੈਨੂੰ ਮੂਹਰੇ ਆਉਂਦਾ ਬੰਦਾ ਨਹੀਂ ਦਿਸਦਾ ਓਏ।
ਨਾ ਜੇ ਇਹੀ ਸਵਾਲ ਤੇਥੋਂ ਮੈਂ ਪੁੱਛਾਂ, ਤੈਨੂੰ ਨਹੀਂ ਦਿਖਦਾ ਤੇਰੇ ਟੱਚ ਵਟਣ ਲੱਗੇ ਨੇ?
ਬੇ ਟਿਕ ਜਾਓ, ਟਿਕ ਜਾਓ, ਦੋਨੇ ਜਾਣੇ ਕਿਉਂ ਲੜਨ ਲੱਗ ਪਏ? ਹੁਣ ਸਮਝਾਉਂਦੀ ਹਟੀ ਦੋਹਾਂ ਨੂੰ ਮੈਂ।
ਉਹ ਮੰਮੀ, ਆ ਸਮਝਾ ਲੈ ਇਹਨੂੰ ਕਬੂਤਰ ਜੇ ਨੂੰ, ਆਪਦਾ ਬੋਰੀ ਬਿਸਤਰਾ ਚੱਕੇ ਉਹਨੂੰ ਤੇ ਉਹ ਤੁਰਦਾ ਬਣੇ।
ਉਹ ਮੈਨੂੰ ਵੀ ਕੋਈ ਬਾਹਲਾ ਸ਼ੌਂਕ ਨਹੀਂ ਇੱਥੇ ਰਹਿਣ ਦਾ, ਲੱਗੀ ਸਮਝ? ਤੁਸੀਂ ਮੇਰਾ ਹਿੱਸਾ ਮੇਰੇ ਹੱਥ ਤੇ ਧਰੋ, ਮੈਂ ਕੀ ਲੈਣਾ ਤੁਹਾਡੇ ਤੋਂ?
ਚੱਲ ਕੋਈ ਨਹੀਂ ਪੁੱਤ, ਤੂੰ ਕਲੇਸ਼ ਨਾ ਕਰ, ਠੰਡਾ ਹੋ ਜਾਂ ਅੰਦਰ ਵਗ ਜਾ, ਆਰਾਮ ਕਰ ਲੈ ਪੁਰ।
ਹਾਂ, ਮੈਂ ਤਾਂ ਆਰਾਮ ਹੀ ਕਰੂੰ ਹੁਣ, ਤੁਹਾਡੀਆਂ ਮਾਂ ਪੁੱਤਾਂ ਦੀਆਂ ਜੋ ਇੱਕ ਗੱਲਾਂ ਨੇ।
ਹੁਣ ਤੂੰ ਦੱਸ ਕੀ ਕਰਨਾ ਐ ਸੀ ਉਰੇ?
ਉਹ ਮੰਮੀ, ਇਹਨੂੰ ਨਾ ਇੱਥੋਂ ਭੇਜਣ ਦਾ ਇੰਤਜ਼ਾਮ ਕਰ ਲਾ, ਜੇ ਤੈਥੋਂ ਨਹੀਂ ਹੁੰਦਾ ਤਾਂ ਮੈਨੂੰ ਦੱਸ ਦੇ, ਮੈਂ ਕਰ ਲੈਣਾ ਇੰਤਜ਼ਾਮ ਇਹਨੂੰ ਤੋਰਨ ਦਾ ਉਰੋਂ।
ਨਾ ਨਾ, ਕੋਈ ਗੱਲ ਨਹੀਂ ਪੁੱਤ, ਮੈਂ ਕਰ ਲਈ ਇਸ਼ੂ ਨਾਲ ਗੱਲ। ਉਹ ਕਹਿੰਦਾ ਮੇਰਾ ਬਣਦਾ ਹਿੱਸਾ ਮੈਨੂੰ ਦੇ ਦਿਓ। ਹੁਣ ਤੂੰ ਸਾਈਨ ਕਰ ਦੇ ਜੇ ਉਹ ਮੰਨ ਗਿਆ। ਇਹ ਨਾ ਹੋਵੇ ਵੀ ਤੂੰ ਨਿੱਕੀ ਜਿਹੀ ਗੱਲ ਤੋਂ ਅੜ ਕੇ ਬਹਿ ਜਾਵੇਂ ਉਹਦੇ ਨਾਲ। ਲੱਗੀ ਸਮਝ ਤੈਨੂੰ ਵੀ? ਘੱਟ ਤੂੰ ਵੀ ਨਹੀਂ ਹੈਗਾ।
ਮੰਮੀ, ਮੈਂ ਤੈਨੂੰ ਇੱਕ ਗੱਲ ਪਹਿਲਾਂ ਦੱਸ ਦਿੰਦਾ, ਆਪਦੇ ਹਿੱਸੇ ਚੋਂ ਜਿਹੜਾ ਕੁਛ ਇਸ਼ੂ ਨੂੰ ਦੇਣਾ ਕੁਛ ਮਰਜ਼ੀ ਦੇ ਦੇ, ਮੇਰੇ ਹਿੱਸੇ ਚੋਂ ਮੈਂ ਕੁਛ ਨਹੀਂ ਦਿੰਦਾ, ਇਹ ਗੱਲ ਸੋਚ ਲਈ।
ਕਰ ਲਈ ਮੈਂ ਗੱਲ, ਮੰਨ ਤਾਂ ਗਿਆ ਉਹ। ਕਿੰਨੀ ਵਾਰ ਦੱਸਾਂ ਤੈਨੂੰ?
ਮੰਨ ਗਿਆ, ਹੁਣ ਤੈਨੂੰ ਦੱਸ ਕੀ ਚਾਹੀਦਾਗਾ?
ਮੈਨੂੰ ਕੁਛ ਨਹੀਂ ਚਾਹੀਦਾ, ਲੱਗੀ ਸਮਝ ਤੈਨੂੰ? ਬਸ ਤੂੰ ਉਹ ਸੋਚ ਵੀ ਉਹ ਪਤੰਦਰਨੀ ਦਾ ਕੀ ਕਰਨਾ ਜਿਹੜੀ ਅੰਦਰ ਬੈਠੀ ਆ।
ਉੱਪਰ ਉਹ ਤਾਂ ਮੈਂ ਸੋਚ ਕੇ ਆਇਆਗਾ ਵੀ ਉਹਦਾ ਕੀ ਕਰਨਾਗਾ। ਜੇ ਤੇਰੇ ਕੋਲ ਕੀ ਹੱਲ ਹੈਗਾ ਤਾਂ ਤੂੰ ਦੱਸ ਦੇ।
ਤੂੰ ਦੱਸ, ਤੂੰ ਕੁਛ ਸੋਚਿਆ ਕਿ ਨਹੀਂ, ਕਿ ਕੰਧਾਂ ਨਾਲ ਟੱਕਰਾਂ ਮਾਰ ਕੇ ਆ ਗਿਆ?
ਮੰਮੀ, ਜਿਹੜਾ ਕੁਝ ਮੈਂ ਸੋਚਿਆ ਨਾ, ਤੂੰ ਸੋਚ ਵੀ ਨਹੀਂ ਸਕਦੀ ਉਹ ਤਾਂ।
ਵੀ ਕੀ ਸੋਚਿਆ, ਦੱਸ ਤਾਂ ਦੇ।
ਮੇਰੇ ਤਾਂ ਦਿਮਾਗ 'ਚ ਇਹ ਚੱਲ ਰਿਹਾ ਵੀ ਜਿਹੜੇ ਉਹ ਵਸੀਅਤ ਦੇ ਕਾਗਜ਼ਾਂ ਦੀ ਆਪਾਂ ਨੂੰ ਧਮਕੀ ਦਿੰਦੀ ਹੈਗੀ, ਜੇ ਕਿਤੇ ਮੈਂ ਉਹ ਕਾਗਜ਼ੇ ਗਾਇਬ ਕਰਦਾ ਫੇਰ ਉਹ ਕੀ ਵਿਗਾੜ ਲੂਗੀ ਆਪਣਾ? ਉਹ ਕਹਿੰਦੀ ਆ ਮੈਂ ਵਸੀਅਤ ਤੜਾ ਦੂੰ। ਵਸੀਅਤ ਤਾਂ ਤਾਂ ਤੜਾਊ ਜੇ ਉਹਨੂੰ ਕਾਗਜ਼ ਮਿਲਣਗੇ।
ਗੱਲ ਤਾਂ ਤੇਰੀ ਸਹੀ ਆ। ਜੇ ਤੂੰ ਵਸੀਅਤ ਵਾਲੇ ਕਾਗਜ਼ੇ ਗਾਇਬ ਕਰ ਦੇਵੇਂ ਨਾ, ਫਿਰ ਇਹਨੂੰ ਕੋਈ ਨਹੀਂ ਬਚਾ ਸਕਦਾ, ਨਾ ਇਹਨੂੰ ਨਾ ਡਿੰਪਲ ਨੂੰ।
ਕੀ ਸੋਚਿਆ ਫਿਰ ਅੱਗੇ ਤੁਸੀਂ?
ਹਾਂ,
ਕੀ ਸੋਚਿਆ ਅੱਗੇ ਤੁਸੀਂ, ਕੀ ਕਰਨਾ ਹੈ?
ਸੋਚ ਰੱਖਿਆ, ਤੂੰ ਟੈਨਸ਼ਨ ਨਾ ਲੈ। ਮੇਰੀ ਮਾਂ ਤੇ ਮੇਰੇ ਭਰਾ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵੀ ਕਿੰਨੇ ਕੁ ਪਾਣੀ 'ਚ ਨੇ। ਕੋਈ ਨਾ, ਜੇ ਨਾ ਭਜਾ ਭਜਾ ਕੇ ਕੁੱਟੇ ਨਾ, ਇਹ ਵੀ ਕੀ ਜਾਣਨਗੇ।
ਤੁਸੀਂ ਸਿਰਫ ਸੋਚ ਹੀ ਕਰ ਸਕਦੇ ਹੋ, ਕਰ ਕੁਛ ਨਹੀਂ ਸਕਦੇ, ਕਿਉਂਕਿ ਉਹ ਤੁਹਾਡੇ ਨਾਲੋਂ ਜ਼ਿਆਦਾ ਤੇਜ਼ ਨੇ।
ਓ ਯਾਰ ਡਿੰਪਲ, ਕਰ ਕਿਉਂ ਨਹੀਂ ਸਕਦੇ, ਹੁਣ ਕਰੀ ਤਾਂ ਜਾਂਦੇ ਆ। ਬਾਕੀ ਤੂੰ ਟੈਨਸ਼ਨ ਨਾ ਲੈ, ਹੁਣ ਨਾ ਉਹਨਾਂ ਦੇ ਜਾਲ 'ਚ ਉਹਨਾਂ ਨੂੰ ਹੀ ਫਸਾਊਂਗਾ। ਸਭ ਸੋਚੀ ਬੈਠਾ ਮੈਂ।
ਇਸ਼ੂ, ਥੋੜ੍ਹਾ ਧਿਆਨ ਨਾਲ, ਕਿਉਂਕਿ ਮੈਨੂੰ ਪਤਾ ਆ ਹੁਣ ਉਹਨਾਂ ਦਾ ਇੰਨਾ ਕੁ ਦਿਮਾਗ ਖਰਾਬ ਹੋਇਆ ਹੈ ਨਾ ਕਿ ਉਸ ਮਾਂ ਨੂੰ ਇਹ ਵੀ ਨਹੀਂ ਪਤਾ ਕਿ ਮੈਂ ਆਪਦੀ ਕੁੱਖ ਤੋਂ ਇੱਕ ਹੋਰ ਬੱਚਾ ਜੰਮਿਆ ਸੀ, ਤੇ ਉਸ ਭਰਾ ਨੂੰ ਇਹ ਵੀ ਨਹੀਂ ਪਤਾ ਕਿ ਇਹ ਮੇਰਾ ਹੀ ਖੂਨ ਹੈ।
ਉਹ ਤੂੰ ਟੈਨਸ਼ਨ ਨਾ ਲੈ, ਨਾਲੇ ਜਦੋਂ ਤੱਕ ਤੂੰ ਮੇਰੇ ਨਾਲ ਹੈ ਮੈਨੂੰ ਕਿਹੜੀ ਗੱਲ ਦੀ ਫਿਕਰ ਹੈ? ਹੈਂ?
ਮੈਂ ਤਾਂ ਤੇਰੇ ਨਾਲ ਪਹਿਲਾਂ ਵੀ ਸੀ ਇਸ਼ੂ, ਤੇ ਅੱਜ ਵੀ।
ਕੀ ਗੱਲਾਂ ਕਰੀ ਜਾਂਦੇ ਹੋ, ਮੈਨੂੰ ਵੀ ਦੱਸਿਓ।
ਉਹ ਕੁਛ ਨਹੀਂ, ਮੈਂ ਤਾਂ ਪ੍ਰੀਤ ਨੂੰ ਐਂ ਪੁੱਛਦਾ ਸੀ ਮੇਰੇ ਕੱਪੜੇ ਪ੍ਰੈਸ ਕਰਤੇ ਕਿ ਨਾ।
ਓ ਓਕੇ ਓਕੇ।
ਹਾਂਜੀ, ਓਕੇ, ਮੈਂ ਕੰਮ ਕਰਦੀ ਹਾਂ।
ਨਾ ਈਸ਼ੂ, ਹੁਣ ਤਾਂ ਮੈਨੂੰ ਦੱਸ ਦੋ ਘਰ 'ਚ ਕੀ ਚੱਲ ਰਿਹਾ, ਨਾਲੇ ਆਹ ਦੀਦੀ ਦੀ ਜ਼ਮੀਨ ਵਾਲਾ ਕੀ ਮੈਟਰ ਆ?
ਪ੍ਰੀਤ, ਮੈਂ ਤੈਨੂੰ ਕਿਹਾ ਸੀ ਨਾ ਵੀ ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਵਕਤ ਆਉਣ 'ਤੇ ਪਤਾ ਲੱਗਣ ਤਾਂ ਠੀਕ ਹੁੰਦਾ। ਕੋਈ ਗੱਲ ਨਹੀਂ, ਵਕਤ ਆਉਣ ਦੇ, ਤੈਨੂੰ ਸਭ ਕੁਝ ਪਤਾ ਲੱਗ ਜਾਊਗਾ।
ਠੀਕ ਆ, ਮੈਂ ਵੀ ਵੇਟ ਕਰਦੀ ਹਾਂ ਫਿਰ।
ਕੋਈ ਨਾ, ਚੱਲ ਮੈਂ ਬਾਹਰੇ ਗੇੜਾ ਦੇ ਕੇ ਆਉਣਾ।
ਨਾ ਜੋ ਮੈਂ ਸੋਚੀ ਬੈਠਾ, ਜੇ ਇਹ ਕੰਮ ਹੋ ਜੇ ਨਾ, ਧਰਮ ਨਾਲ ਨਜ਼ਾਰਾ ਹੀ ਆ ਜੇ। ਪਰ ਇਹ ਕੰਮ ਕਰੂਗਾ ਕੌਣ?
ਮੈਂ ਕਰੂੰਗਾ।
ਨਾ ਤੂੰ ਕੌਣ ਤੇ ਤੂੰ ਕੀ ਕਰੇਂਗਾ?
ਗੱਲ ਸੁਣ ਓਏ, ਜਿਹੜੀ ਜ਼ਮੀਨ ਪਿੱਛੇ ਤੂੰ ਇੰਨੇ ਲੋਕਾਂ 'ਚ ਮਾੜਾ ਵੱਜਿਆ, ਹੁਣ ਉਸ ਜ਼ਮੀਨ ਨੂੰ ਤੂੰ ਆਪਦੇ ਹੱਥਾਂ 'ਚੋਂ ਐਂ ਜਾਣ ਦੇ ਦੇਗਾ?
ਨਾ ਉਹਦੇ ਲਈ ਤਾਂ ਕੁਛ ਇਹੋ ਜਿਹਾ ਸੋਚਦਾ, ਸੱਪ ਵੀ ਮਰ ਜੇ ਤੇ ਸੋਟੀ ਵੀ ਨਾ ਟੁੱਟੇ।
ਨਾ ਤੂੰ ਜੋ ਸੋਚੀ ਜਾਂਦਾ ਫਿਰ ਉਹ ਕਰਦਾ ਕਿਉਂ ਨਹੀਂ? ਨਾਲੇ ਜੇ ਸ਼ੇਰ ਨੇ ਸ਼ਿਕਾਰ ਕਰਨਾ ਹੁੰਦਾ ਨਾ ਜਦੋਂ, ਉਦੋਂ ਸਿੱਧਾ ਸ਼ਿਕਾਰ ਦੀ ਧੌਣ ਨੂੰ ਪੈਂਦਾ, ਆਸਾ ਪਾਸਾ ਨਹੀਂ ਦੇਖਦਾ।
ਪਰ ਐਡਾ ਵੱਡਾ ਪਾਪ!
ਨਾ ਇਹਦੇ 'ਚ ਕੀ ਪਾਪ ਹੈ? ਨਾਲੇ ਜੇ ਆਪਦੀ ਜ਼ਮੀਨ ਆਪਦੇ ਨਾਂ ਕਰਾਉਣ ਨੂੰ ਐਡਾ ਕੁ ਕੰਮ ਕਰਨਾ ਪੈ ਗਿਆ ਨਾ, ਕੋਈ ਮਾੜਾ ਨਹੀਂ।
ਪਰ ਇਹ ਕੰਮ ਮੈਂ ਕਿਸੇ ਬਾਹਰਲੇ ਬੰਦੇ ਤੋਂ ਨਹੀਂ ਕਰਾ ਸਕਦਾ, ਅਗਲੇ ਦਾ ਕੀ ਪਤਾ ਕਦੋਂ ਮੋਕ ਮਾਰ ਜੇ।
ਨਾ ਜੇ ਆਹ ਗੱਲ ਹੈ, ਤੂੰ ਫਿਰ ਆਪ ਹੀ ਕਰ ਦੇ, ਜੱਸ ਨੂੰ ਗੱਡੀ ਚੜ੍ਹ ਦੇ ਤੇ ਆਪਦਾ ਕੰਮ ਸੌਖਾ ਕਰ। ਨਾਲੇ ਜੇ ਸ਼ਰੀਕ ਦਾ ਜਮਾਈ ਨਾ ਰਿਹਾ ਤਾਂ ਉਹਦੀ ਧੀ ਵੀ ਆਪਦੇ ਬੂਹੇ ਤੇ ਆ ਕੇ ਬੈਠੂ ਤੇ ਨਾਲ ਜ਼ਮੀਨ ਵੀ ਉਹਦੀ ਨਾਲ ਹੀ ਆਊ, ਤੇ ਫਿਰ ਬਸ।
ਉਹ ਨਾ ਨਾ ਬਈ, ਧੀ ਧਿਆਣੀ ਦਾ ਘਰ ਪੱਟਣਾ ਮੈਨੂੰ ਕੁਛ ਚੰਗਾ ਨਹੀਂ ਲੱਗਦਾ।
ਨਾ ਜਿਹੜੀ ਜ਼ਮੀਨ ਪਿੱਛੇ ਤੂੰ ਐਡਾ ਲਾਲਚ ਕੀਤਾ, ਆਪਦੇ ਭਾਈ ਨਾਲ ਧੋਖਾ ਕੀਤਾ, ਉਦੋਂ ਨਹੀਂ ਤੇਰੇ ਮਨ 'ਚ ਖਿਆਲ ਆਇਆ? ਤੇ ਨਾਲੇ ਕੁੜੀ ਦਾ ਕੀ ਹੈ, ਕੁੜੀ ਨੂੰ ਕੱਲ੍ਹ ਨੂੰ ਜ਼ਮੀਨ ਆਪਦੇ ਨਾਂ ਕਰਾ ਤੇ ਕੁੜੀ ਨੂੰ ਕਿਤੇ ਹੋਰ ਵਿਆਹ ਦੀ।
ਆਹ ਕੰਮ ਠੀਕ ਹੈ, ਇਹਦੇ ਤੇ ਅਮਲ ਕੀਤਾ ਜਾ ਸਕਦਾ ਹੈ, ਪਰ ਜੇ ਜੇਲ੍ਹ ਹੋ ਗਈ, ਇਸ ਉਮਰੇ ਤਾਂ ਯਾਰ ਮੈਥੋਂ ਪੁਲਿਸ ਵਾਲਿਆਂ ਦੇ ਕੁੱਟ ਵੀ ਨਹੀਂ ਜਰਨੀ।
ਉਹ ਨਾਲੇ ਤੂੰ ਫਿਕਰ ਕਿਉਂ ਕਰਦਾ ਹੈ? ਜਿਹੜਾ ਕੰਮ ਕਰਨਾ ਨਾ ਇੰਨੀ ਸਫਾਈ ਨਾਲ ਕਰ, ਕਿਸੇ ਨੂੰ ਸ਼ੱਕ ਹੀ ਨਾ ਹੋਵੇ। ਤੇ ਨਾਲੇ ਜਦੋਂ ਜ਼ਮੀਨ ਤੇਰੇ ਨਾਂ ਹੋ ਗਈ, ਫੇਰ ਕੌਣ ਬੋਲ ਸਕਦਾ ਤੈਨੂੰ?
ਮੈਂ ਵੀ ਨਾ ਆਪਦੀ ਜ਼ਮੀਨ ਪੁੱਠੀ ਲੈ ਕੇ ਹਟੂੰਗਾ, ਚਾਹੇ ਉਹਦੇ ਲਈ ਮੈਨੂੰ ਕੁਛ ਵੀ ਕਰਨਾ ਪੈ ਜੇ।
ਨਾਲੇ ਗੱਲ ਸੁਣ, ਆ ਜ਼ਮੀਨਾਂ ਪਿੱਛੇ ਕਤਲ ਕੁਤਲ ਕਰਨਾ ਨਾ ਇਹ ਤਾਂ ਆਮ ਹੀ ਗੱਲ ਹੈ। ਨਾਲੇ ਜੇ ਇੱਕ ਅੱਧਾ ਕਤਲ ਆਪਾਂ ਕਰ ਦਾਂਗੇ, ਫੇਰ ਇਹ ਕਿੱਡੀ ਕੁ ਵੱਡੀ ਗੱਲ ਹੈ।
ਚੱਲ ਵੀ ਬਹਾਲ ਸਿਆਂ, ਕਰ ਲੈ ਤਿਆਰੀ ਆਪਣੀ ਸੋਚ ਤੇ ਤੇ ਆਪਣੇ ਮਕਸਦ ਨੂੰ ਕਾਮਯਾਬ ਕਰਨ ਲਈ।
ਮੰਮਾ, ਮੈਂ ਅੰਦਰ ਆ ਸਕਦੀ ਹਾਂ?
ਹਾਂ ਪੁੱਤ, ਆ ਜਾ। ਲੈ ਦੱਸ, ਬੈਠ ਮੇਰੀ ਧੀ। ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਹੋਰ ਠੀਕ ਹੈ?
ਹਾਂ, ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ?
ਮੈਂ ਵੀ ਪੁੱਤ ਠੀਕ ਹੈ।
ਪਤਾ ਨਹੀਂ ਮੇਰੇ ਅੱਜ ਦਿਲ ਨੇ ਕਿਹਾ ਵੀ ਮੈਨੂੰ ਮੰਮਾ ਕੋਲ ਬੈਠਣਾ ਚਾਹੀਦਾ ਹੈ।
ਵਧੀਆ ਕੀਤਾ ਪੁੱਤ, ਤੈਨੂੰ ਮਾਂ ਦਾ ਖਿਆਲ ਆ ਗਿਆ। ਘੜੀ ਦੋ ਘੜੀ ਮੇਰੇ ਕੋਲ ਬਹਿ ਗਈ, ਮੇਰਾ ਵੀ ਮਨ ਲੱਗ ਜਾਊਗਾ।
ਮੰਮਾ, ਈਸ਼ੂ ਕਹਿੰਦੇ ਸੀ ਵੀ ਸਾਨੂੰ ਹੁਣ ਜਲਦੀ ਜਾਣਾ ਪਊਗਾ।
ਅੱਛਾ ਪੁੱਤ, ਈਸ਼ੂ ਕਹਿੰਦਾ ਸੀ?
ਹਾਂਜੀ।
ਚੱਲ ਕੋਈ ਨਹੀਂ ਪੁੱਤ, ਜਿੱਥੇ ਜਿੱਥੇ ਦੀ ਉਸ ਬਾਬੇ ਨੇ ਚੋਗ ਖਿਲਾਰੀ ਹੋਈ ਹੈ, ਚੁਗਣੀ ਪੈਣੀ ਆ ਭਾਈ। ਹੈਂ?
ਹਾਂਜੀ।
ਕੋਈ ਗੱਲ ਨਹੀਂ ਪੁੱਤ, ਤੁਹਾਡੇ ਕੰਮ ਕਾਰ ਹੀ ਉੱਥੇ ਸੈੱਟ ਹੈ, ਹੁਣ ਤੁਹਾਨੂੰ ਜਾਣਾ ਹੀ ਪੈਣਾ।
ਇਹ ਤਾਂ ਹੈ ਮੰਮੀ, ਜਦੋਂ ਟਿਕਟ ਕਨਫਰਮ ਹੋ ਗਈ ਬਸ ਉਦੋਂ ਨਿਕਲ ਜਾਣਾ। ਪਰ ਮੇਰਾ ਹਜੇ ਜਾਣ ਨੂੰ ਜੀਅ ਨਹੀਂ ਕਰਿਆ। ਮੈਂ ਬਹੁਤ ਮਨਾ ਕੀਤਾ ਸੀ ਉਹਨਾਂ ਨੂੰ ਵੀ ਹਜੇ ਆਪਾਂ ਰੁਕ ਜਾਂਦੇ ਹਾਂ।
ਪੁੱਤ ਕੋਈ ਗੱਲ ਨਹੀਂ, ਜਦੋਂ ਮਰਜ਼ੀ ਤੁਸੀਂ ਧੀਏ ਗੇੜਾ ਮਾਰ ਲਿਓ। ਹੈ ਤੁਹਾਡਾ ਘਰ ਹੈ, ਕੋਈ ਵੀ ਦਿਲ 'ਚ ਨਹੀਂ ਗੱਲ ਪੁੱਠੀ ਸਿੱਧੀ ਲਿਆਉਣੀ ਪੁੱਤ। ਬਸ ਦੇ ਘਰਾਂ 'ਚ ਬਹੁਤ ਕੁਛ ਹੋ ਜਾਂਦਾ। ਤੇਰਾ ਆਪ ਦਾ ਘਰ ਹੈ, ਜਦੋਂ ਮਰਜ਼ੀ ਆਈ, ਜਦੋਂ ਮਰਜ਼ੀ ਜਾਈ। ਤੁਸੀਂ ਆ ਜਿਓ, ਨਹੀਂ ਮੈਨੂੰ ਉੱਥੇ ਸੱਦ ਲਿਓ, ਮੈਂ ਵੀ ਤੁਹਾਡਾ ਦੇਸ਼ ਦੇਖ ਲਵਾਂਗੀ।
ਕੋਈ ਗੱਲ ਨਹੀਂ ਮੰਮਾ, ਮੈਂ ਜ਼ਰੂਰ ਸੱਦੂ ਤੁਹਾਨੂੰ। ਨਾਲੇ
ਬਸ ਪੁੱਤ, ਤੁਸੀਂ ਮੈਨੂੰ ਮਿਲ ਲਿਆ ਇਸ ਵਾਰ, ਅਗਲੀ ਵਾਰ ਪਤਾ ਨਹੀਂ ਭੌਰ ਨੇ ਹੋਣਾ ਕਿ ਨਹੀਂ ਹੋਣਾ।
ਨਹੀਂ ਮੰਮੀ, ਐਵੇਂ ਨਾ ਬੋਲੋ ਤੁਸੀਂ।
ਚੱਲ ਕੋਈ ਨਹੀਂ ਪੁੱਤ। ਲੈ ਇਸ਼ੂ ਵੀ ਆ ਗਿਆ। ਹੋਰ ਪੁੱਤ?
ਕੀ ਗੱਲਾਂ ਕਰਦੇ ਸੀ?
ਕੁਛ ਨਹੀਂ, ਮੇਰੀ ਨੂੰਹ ਰਾਣੀ ਕਹਿੰਦੀ ਮਾਂ ਕੋਲ ਬੈਠਣ ਨੂੰ ਰੂਹ ਕਰਦੀ ਸੀ, ਆ ਗਈ ਮੇਰੇ ਕੋਲ।
ਮੈਂ ਤਾਂ ਬਸ ਇਹੀ ਦੱਸਦੀ ਸੀ ਵੀ ਹੁਣ ਜਦੋਂ ਆਪਣੀ ਟਿਕਟ ਕਨਫਰਮ ਹੋ ਜੂਗੀ ਉਦੋਂ ਆਪਾਂ ਜਾਣਾ ਆ।
ਹਾਂ ਮਾਂ, ਜਾਣਾ ਤਾਂ ਪੈਣਾ ਹੀ ਹੈ।
ਚੱਲ ਕੋਈ ਨਹੀਂ ਪੁੱਤ, ਜਿੱਥੇ ਮੋਤੀ ਹੋਵੇ ਨਾ ਜਿੱਥੇ ਦਾ, ਉੱਥੇ ਹੀ ਸੋਹਣਾ ਲੱਗਦਾ।
ਮੋਮ।
ਉਹ ਯਾਰ ਮਾਂ, ਤੂੰ ਹੀ ਨਾ ਮਨ ਭਰਿਆ ਕਰ, ਨਾਲੇ ਤੈਨੂੰ ਪਤਾ ਤਾਂ ਹੈਗਾ ਇੱਥੇ ਤਾਂ ਜਾਣਾ, ਕੰਧ ਨਾਲ ਤਾਂ ਕੈਨੇਡਾ ਹੈ, ਕਿਹੜਾ ਦੂਰ ਆ, ਜਦੋਂ ਮਰਜ਼ੀ ਗੇੜਾ ਮਾਰ ਲਾਂਗੇ, ਐਡਾ ਕੀ ਚੱਕਰ ਹੈ। ਨਾਲੇ ਪਹਿਲਾਂ ਕਿਹੜਾ ਗੇੜਾ ਨਹੀਂ ਮਾਰਿਆ, ਤੇਰੇ ਇੱਕ ਬੋਲ ਤੇ ਤੇਰਾ ਪੁੱਤ ਭੱਜਿਆ ਭੱਜਿਆ ਆਇਆ।
ਇਹ ਤਾਂ ਹੈ ਪੁੱਤ, ਤੂੰ ਆ ਗਿਆ, ਪਰ ਜੋ ਕੁਛ ਵੀ ਹੋਇਆ ਨਾ, ਚੱਲ ਕੋਈ ਨਹੀਂ, ਬਸ ਦੇ ਘਰਾਂ 'ਚ ਬਹੁਤ ਕੁਛ ਹੋ ਜਾਂਦਾ।
ਉਹ ਚੱਲ ਕੋਈ ਨਹੀਂ, ਬਾਹਲੀਆਂ ਗੱਲਾਂ ਦਿਲ ਤੇ ਨਹੀਂ ਲਾਈਦੀਆਂ ਹੁੰਦੀਆਂ, ਕੋਈ ਨਹੀਂ। ਤੇ ਨਾਲੇ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਉਹ ਜੱਸ ਤੋਂ ਸਾਈਨ ਕਰਾ ਦਿੰਦੀ ਕਾਗਜ਼ਾਂ ਤੇ।
ਪੁੱਤ, ਜੱਸ ਨੇ ਕਿਹੜਾ ਮਨਾ ਕਰਨਾ ਸਾਈਨ ਕਰਨ ਤੋਂ, ਤੂੰ ਆਪ ਕਰਵਾ ਲਈ, ਦੋ ਘੜੀ ਆਪਣੇ ਛੋਟੇ ਭਾਈ ਕੋਲ ਬੈਠ ਲਈ, ਨਾਲੇ ਸੁਲ੍ਹਾ ਸਫਾਈ ਹੋ ਜਾਊਗੀ ਪੁੱਤ। ਬਹੁਤ ਕੁਛ ਹੋ ਜਾਂਦਾ ਹੁੰਦਾ ਭਾਈਆਂ ਭਾਈਆਂ ਵਿੱਚ, ਮੇਰਾ ਵੀ ਦਿਲ ਠੰਡਾ ਹੋ ਜਾਊਗਾ।
ਚੱਲ ਕੋਈ ਨਾ, ਉਹ ਚੱਲ ਕੋਈ ਨਾ, ਹੁਣ ਯਾਰ ਮਾਂ ਤੂੰ ਐਵੇਂ ਦਿਲ ਹਲਕਾ ਕਰੀ ਬੈਠੀ ਐ, ਕੋਈ ਨਹੀਂ।
ਸਹੀ ਗੱਲ ਹੈ ਮੋਮ, don't be ਕਰਾਈ, ਰੋਵੋ ਨਾ ਤੁਸੀਂ, ਮੈਨੂੰ ਹਰਟ ਹੁੰਦਾ।
ਵੇਖ ਬਸ ਉਹ ਦੇਖ ਲੈ, ਤੈਨੂੰ ਇੰਗਲਿਸ਼ ਚ ਕਹਿੰਦੀ ਐ, ਕਹਿੰਦੀ don't be ਕਰਾਈ, ਮਤਲਬ ਰੋ ਨਾ।
ਅੱਛਾ ਚੱਲ ਪੁੱਤ, ਰਾਜੀ ਰਹੋ, ਤੁਸੀਂ ਮੇਰਾ ਇੰਨਾ ਮਾਣ ਸਤਿਕਾਰ ਕਰਦੇ ਹੋ।
ਇੱਕ ਨਹੀਂ ਚੱਜ ਦਾ ਕੱਪੜਾ ਥਿਆਉਂਦਾ ਅਲਮਾਰੀ ਚੋਂ।
ਨਾ ਫਿਰ ਬੋਲੀ ਕਾਹਤੋਂ ਜਾਂਦੇ ਹੋ? ਨਾਲੇ ਮੈਂ ਕੀ ਕਰਾਂ?
ਨਾ ਤੈਨੂੰ ਬੁਲਾਇਆ ਕਿਸੇ ਨੇ? ਉਰੇ ਖੜੀ ਭਕਾਈ ਮਰੀ ਜਾਨੀ ਆ ਤੂੰ।
ਨਾ ਪਕਾਈ ਮੈਂ ਮਾਰਦੀ ਆ, ਤੁਸੀਂ ਮਾਂ ਪੁੱਤ ਕੀ ਕਰਦੇ ਹੋ?
ਅਸੀਂ ਕੁਛ ਮਰਜ਼ੀ ਕਰੀਏ, ਤੈਨੂੰ ਮੈਂ ਇੱਥੇ ਬੁਲਾਇਆ ਨਹੀਂ, ਬਾਹਲਾ ਫਾਲਤੂ ਮੇਰੇ ਮੂੰਹ ਨਾ ਲੱਗ, ਠੀਕ ਹੈ?
ਨਾਲੇ ਮੈਂ ਗੋਲੀ ਨਹੀਂ ਹੈਗੀ ਇੱਥੇ ਤੁਹਾਡੇ ਕੰਮ ਕਰਦੀ ਫਿਰੀ ਜਾਵਾਂ ਸਾਰਾ ਦਿਨ।
ਉਹ ਤਾਂ ਤੈਨੂੰ ਮੈਂ ਦੱਸ ਦਿੰਦਾ, ਮੈਂ ਤਾਂ ਇਸ਼ੂ ਤੇ ਨਾ ਪ੍ਰੀਤ ਕਰਕੇ ਚੁੱਪ ਆ। ਨਹੀਂ ਹੁਣ ਨੂੰ ਤਾਂ ਤੈਨੂੰ ਦੱਸ ਦਿੰਦੇ ਅਸੀਂ ਮਾਂ ਪੁੱਤ ਵੀ ਕੀ ਚੀਜ਼ ਆਂਗੇ।
ਕੀ ਚੀਜ਼ ਹੋ ਤੁਸੀਂ? ਹਾਲੇ ਤੁਹਾਨੂੰ ਮੇਰਾ ਨਹੀਂ ਪਤਾ ਵੀ ਮੈਂ ਕੀ ਚੀਜ਼ ਆ। ਸਮਝ ਲੱਗੀ?
ਤੈਨੂੰ ਮੈਂ ਹੁਣੇ ਨਾ ਦੱਸਾਂ ਕੀ ਚੀਜ਼ਾਂ ਤੂੰ।
ਹਾਂਜੀ ਦੀਦੀ ਆਈ। ਚੀਜ਼ ਤਾਂ ਮੈਂ ਦੱਸ ਦਿੰਦੀ ਵੀ ਕੀ ਆ।
ਤੂੰ ਵਗ ਜਾ।
ਬਾਪ ਨਾਲੇ ਹੋਰ।
ਕੁਛ ਜ਼ਿਆਦਾ ਨਹੀਂ ਪਰ ਲੱਗ ਗਏ। ਮੈਂ ਤਾਂ ਇਹ ਸੋਚਦਾ ਹੁਣ ਜਸ਼ਨ ਇੱਥੇ ਹੈ ਨਹੀਂ, ਕਿਉਂ ਨਾ ਉਹਦੇ ਵਾਲੀ ਅਲਮਾਰੀ ਚੋਂ ਕਾਗਜ਼ਾਂ ਜਿਹਾਂ ਨੂੰ ਰਫਾ ਤਫਾ ਹੀ ਨਾ ਕਰਦਾ। ਇਹ ਚੰਗਾ ਮੌਕਾ ਲੱਗ ਜਾ ਜੱਸ।
ਲੈ ਦੱਸ ਕਿਹੜਾ ਵੇਲਾ ਹੋ ਗਿਆ, ਕੋਈ ਅਤਾ ਨਹੀਂ ਪਤਾ ਨਹੀਂ ਖਾਨੇ ਪਿਓ ਪੁੱਤ ਦੋਨੇ ਕਿੱਥੇ ਤੁਰ ਗਏ। ਨਾ ਇਹਨੂੰ ਨਹੀਂ ਕੋਈ ਫਿਕਰ ਹੈਗੀ ਵੀ ਮੈਂ ਫੋਨ ਹੀ ਕਰ ਲਾਂ। ਬੰਦੇ ਘਰੇ ਨਹੀਂ ਹੈਗੇ, ਕੋਈ ਫੋਨ ਫੋਨ ਕਰਕੇ ਹੀ ਪਤਾ ਲੈ ਲਓ ਵੀ ਕਿੱਥੇ ਗਏ ਨੇ। ਕਾਹਨੂੰ ਸੁਣਦੀ ਐ। ਆ ਗਿਆ ਪੁੱਤ?
ਆ ਗਿਆ ਮਾਂ, ਲੈ ਪਾਣੀ ਦੀ ਘੁੱਟ ਲਿਆ ਕੇ ਦੇ।
ਪਾਣੀ ਤਾਂ ਲਿਆ ਨਹੀਂ ਵੀ ਮੈਂ ਤਾਂ ਤੇਰੇ ਹੀ ਫਿਕਰ ਕਰੀ ਜਾਂਦੀ ਸੀ। ਮੈਨੂੰ ਦੱਸ ਕੇ ਤਾਂ ਵਗ ਜਿਆ ਕਰ ਵੀ ਕਿੱਥੇ ਵਗ ਜਾਣਾ।
ਉਹ ਮੈਂ ਕਿੱਥੇ ਜਾਣਾ, ਮੈਂ ਤਾਂ ਉੱਥੇ ਗਿਆ ਤੀ ਸਪਰੇਅ ਵਾਲੇ ਲਵੇ।
ਕਿੱਥੇ? ਤੇਰਾ ਪਿਓ ਨਹੀਂ ਗਿਆ?
ਉਹ ਗਿਆ ਨਹੀਂ, ਉਹ ਕਹਿੰਦਾ ਮੇਰਾ ਚਿੱਤ ਜਿਹਾ ਨਹੀਂ ਠੀਕ ਹੈਗਾ, ਕਹਿੰਦਾ ਤੂੰ ਵਗ ਜਾ। ਮੈਂ ਕਿਹਾ ਚੱਲ ਭਾਈ ਮੈਂ ਜਾ ਆਉਣਾ। ਮੈਂ ਜਾ ਕੇ ਪਤਾ ਸਤਾ ਕਰਕੇ ਆਇਆ, ਮੈਂ ਕਿਵੇਂ ਕਰੋਗੇ ਕਿਵੇਂ, ਨਾਲ ਤਾਂ ਪਿਛਲੀ ਧਾਰ ਸੁਧਾਰ ਖੜੀ ਆ ਉਹਨਾਂ ਦੀ, ਉਹਦਾ ਕਰਕੇ ਆਇਆ।
ਹਾਂ।
ਨਾਲੇ ਐਤਕੀ ਮੈਂ ਕਿਹਾ ਕਿਵੇਂ ਕੁਛ ਕਰੋਗੇ ਚੁਕਾਓਗੇ, ਕੀ ਗੱਲਬਾਤ ਹੈ?
ਨਾ ਫਿਰ ਤੇਰਾ ਪਿਓ ਕਿੱਥੇ ਆ ਹੁਣ?
ਉਹ ਤਾਂ ਮੈਂ ਤੈਨੂੰ ਪੁੱਛੀ ਜਾਂਦਾ, ਮੈਂ ਸਮਾਂ ਖੇਤ ਗਿਆ ਤੇ ਉਹ ਖੇਤ ਵੀ ਨਹੀਂ ਹੈਗਾ। ਮੈਂ ਸਿੱਧਾ ਪਹਿਲਾਂ ਖੇਤ ਹੀ ਗਿਆ,
ਖੇਤ ਵੀ ਨਹੀਂ ਹੈਗਾ?
ਹੈ ਨਹੀਂ ਗਾ। ਮੈਂ ਤੈਨੂੰ ਆਈਂ ਤਾਂ ਪੁੱਛਦਾ ਵੀ ਕਿੱਥੇ ਆ ਉਹ।
ਬੂ ਮੈਂ ਮਰ ਜਾ, ਮੈਨੂੰ ਤਾਂ ਹੀ ਨਹੀਂ ਪਤਾ ਲੱਗਦਾ ਤਾਰੀ ਇਹਦੇ ਦਿਮਾਗ 'ਚ ਕੀ ਚੱਲਦਾ ਹੈ। ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਰਹਿੰਦਾ, ਤੜਕੇ ਹੀ ਨਿਕਲ ਜਾਂਦਾ, ਹੱਥ ਨੇ ਘਰੇ ਵੜਦਾ, ਪਤਾ ਨਹੀਂ ਕਿੱਥੇ ਜਾਂਦਾ ਕਿੱਥੇ ਨਾ। ਮੈਂ ਤਾਂ ਭਾਈ ਸੱਚੀ ਨਾ ਬਾਹਲੀ ਬਿਪਤਾ ਛਿੜੀ ਪਈ ਐ।
ਤੂੰ ਹੀ ਨਾ ਬਾਹਲੀ ਟੈਨਸ਼ਨ ਕਰਿਆ ਕਰ। ਉਹਦੇ ਦਿਮਾਗ 'ਚ ਕੀ ਚੱਲਣਾ, ਉਹਨੂੰ ਲਾਲਚ ਤੋਂ ਬਿਨਾਂ ਹੋਰ ਕੁਛ ਨਹੀਂ ਚੱਲਦਾ। ਉਹਨੂੰ ਸਾਰਾ ਦਿਨ ਐਂ ਹੁੰਦਾ ਵੀ ਇੱਧਰੋਂ ਵੀ ਹੂੰਝ ਲਾਂ, ਇੱਧਰੋਂ ਵੀ ਹੂੰਝ ਲਾਂ, ਇਹੀ ਚੱਲਦਾ ਉਹਦੇ ਦਿਮਾਗ 'ਚ, ਹੋਰ ਕੁਛ ਨਹੀਂ। ਜਦੋਂ ਪਾਣੀ ਦਾ ਗਲਾਸ ਲਿਆ ਮੈਨੂੰ।
ਫਿਰ ਬੰਦਾ ਕੁਛ ਦੱਸ ਤਾਂ ਦੇਵੇ, ਇੱਥੇ ਮੈਂ ਤਾਂ ਨਾ ਤੜਫੀ ਜਾਵਾਂ, ਨਾ ਕਿਤੇ ਜਾਣ ਲੱਗਿਆ ਦੱਸ ਕੇ ਜਾਂਦਾ।
ਹੁਣ ਤੈਨੂੰ ਹਰ ਟਾਈਮ ਕਿਹੜਾ ਦੱਸ ਦੱਸ ਕੇ ਜਾਵੇ ਵੀ ਹਾਂ ਮੈਂ ਹੁਣ ਫਲਾਨੇ ਦੇ ਜਾਣਾ, ਹੁਣ ਮੈਂ ਫਲਾਨੀ ਥਾਂ 'ਤੇ ਜਾਣਾ। ਤੜਕੇ ਗਿਆ ਗਾ ਆ ਜਾਊਗਾ, ਡੇਲੀ ਦਾ ਨਹੀਂ ਉਹਦਾ ਆਹੀ ਕੰਮ ਹੈਗਾ, ਬੈਠ ਗਿਆ ਹੋਣਾ ਕਿਸੇ ਲਵੇ।
ਉਹੀ ਤਾਂ ਹੈ ਭਾਈ। ਫਿਰ ਮੇਰੀ ਗੱਲ ਸੁਣ, ਮੇਰੇ ਤਾਂ ਨਾ ਕਾਲਜੇ 'ਚ ਹੌਲ ਪੈਣ ਲੱਗ ਜਾਂਦੇ ਜਦੋਂ ਕਿਤੇ ਘਰੇ ਜਾਣਾ ਹੁੰਦਾ ਹੈਗਾ ਬਾਹਰੇ। ਤੁਸੀਂ ਮੈਨੂੰ ਤਾਂ ਦੱਸ ਕੇ ਜਾਇਆ ਕਰੋ ਵੀ ਭਾਈ ਫਲਾਨੇ ਥਾਂ ਜਾਂਦੇ ਆ, ਇੰਨੇ ਟਾਈਮ ਨੂੰ ਅਸੀਂ ਮੁੜ ਆਵਾਂਗੇ।
ਉਹ ਚੰਗਾ ਚੰਗਾ ਵਗ ਜੂਗਾ ਦੱਸ ਕੇ। ਪਾਣੀ ਦੀ ਘੁੱਟ ਲਿਆਏਂਗੀ ਕਿ ਉੱਧਰ ਮਨਪ੍ਰੀਤ ਲਵੇ ਜਾ ਕੇ ਪੀ ਲਾਂ?
ਲਿਆਉਣ ਲੈ
ਉਹਦੇ ਲਵੇ ਵੀ ਜਾ ਆਇਆ ਮੈਂ ਮੜਾ ਨਹੀਂ ਬਿਲਕੂਗੀ, ਕਹੂਗੀ ਫੇਰ ਉਹੀ ਵੀ ਮਾਂ ਦੀ ਕੁੱਛੜ 'ਚ ਵੜ ਗਿਆ ਜਾ ਕੇ।
ਮੈਨੂੰ ਐ ਨਹੀਂ ਸਮਝ ਲੱਗਦੀ ਵੀ ਤੂੰ ਉਹ ਤੋਂ ਇੰਨਾ ਕਾਹਤੋਂ ਡਰਦਾ ਹੈਗਾ, ਐਡਾ ਕਿ ਤੈਨੂੰ ਖਾ ਜੂਗੀ ਉਹ।
ਉਹ ਡਰਦਾ ਕਾਹਨੂੰ ਆ, ਕਲੇਸ਼ ਤੋਂ ਡਰਦਾ ਮੈਂ। ਤੜਕੇ ਉੱਠਦੇ ਆਥਣ ਤੱਕ ਕਲੇਸ਼ ਨਹੀਂ ਨਿਬੜਦਾ ਆਪਣੇ। ਕਦੇ ਤੂੰ ਕੁਛ ਬੋਲ ਦਿੰਦੀ ਐ, ਕਦੇ ਉਹ ਬੋਲ ਦਿੰਦੀ ਐ। ਜੇ ਪਿਓ ਆਉਂਦਾ ਤਾਂ ਉਹ ਚਾਰੇ 'ਚ ਪੈਰ ਚੱਕ ਕੇ ਪੈਂਦਾ।
ਮੈਂ ਤਾਂ ਕੀ ਬੋਲਦੀ ਆ, ਮੈਨੂੰ ਤਾਂ ਇਹ ਦੋਨੇ ਜਾਣੇ ਬੋਲਦੇ ਆ। ਚੱਲ ਵਗ ਜਾ ਭਾਈ, ਜਾਇਆ ਉਹਦੇ ਕੋਲੇ, ਨਹੀਂ ਹੁਣ ਪਤਾ ਹੀ ਹੈ ਜਦੋਂ ਵਿਆਹ ਕੇ ਲਿਆਂਦੀ ਗਲ ਪਿਆ ਢੋਲ ਤਾਂ ਵਜਾਉਣਾ ਹੀ ਪਊਗਾ। ਵਗ ਜਾ।
ਪਿਓ ਪੁੱਤ ਜਦੋਂ ਬੋਲਣਗੇ, ਨੁਕਸ ਮੇਰੇ 'ਚ ਕੱਢਣਗੇ, ਅਕੇ ਕਲੇਸ਼ ਕਰਦੀ ਐ।
ਆ ਲੈ, ਆ ਮੈਂ ਕਾਗਜ਼ ਲਿਆਇਆ ਸੀ, ਹੁਣ ਜਸ ਤੋਂ ਇਹਨਾਂ ਤੇ ਸਾਈਨ ਕਰਾ ਦੇ।
ਹਾਂ ਪੁੱਤ, ਕਰਵਾ ਦਿੰਨੀ ਆ, ਕੋਈ ਗੱਲ ਨਹੀਂ। ਆ ਲੈ ਜੱਸ ਵੀ, ਜੱਸ ਪੁੱਤ ਆ ਸਾਈਨ ਕਰ ਦੇ, ਈਸ਼ੂ ਵਕੀਲ ਤੋਂ ਕਾਗਜ਼ ਤਿਆਰ ਕਰਾ ਕੇ ਲਿਆਇਆ।
ਉਹ ਮੈਂ ਜਾਣਾ ਕਿਤੇ ਮੰਮੀ, ਫੇਰ ਕਰ ਦੂੰ ਆ ਕੇ, ਕੋਈ ਨਹੀਂ, ਹੁਣ ਮੈਂ ਚੱਲ ਜਾਣ ਦੇ।
ਉਹ
ਉਹ ਲੈ, ਉਹ 2 ਮਿੰਟ ਲੱਗਣਗੇ ਛੋਟੇ ਭਾਈ, ਤੂੰ ਮਾੜਾ ਜਿਹਾ ਆ ਇੱਧਰ ਆ ਕੇ ਸਾਈਨ ਕਰ।
ਓ ਯਾਰ ਕਿਉਂ ਪਿੱਛੋਂ ਆਵਾਜ਼ਾਂ ਮਾਰੀ ਜਾਂਦੇ ਹੋ ਤੁਸੀਂ?
ਆ ਜਾ ਪੁੱਤ, ਈਸ਼ੂ ਵੀ ਆਪਣੇ ਕਿਸੇ ਕੰਮ ਕਾਰ ਲੱਗੇ ਹੈ।
ਇਧਰ ਫੜਾ ਮਾਂ। ਹਾਂ, ਕਿੱਥੇ ਕਰਨੇ ਆ ਬੋਲ।
ਹਾਂ, ਇੱਥੇ ਕਰ ਦੇ, ਇਹ ਇੱਥੇ ਕਰ ਦੇ, ਇਹ ਇੱਥੇ ਕਰ ਦੇ, ਇਹ ਆ ਆਖਰੀ ਪੇਜ ਆ, ਇੱਥੇ ਕਰ ਦੇ।
ਆ ਜਾ ਕੇ ਯਾਰ ਬਸ।
ਚੱਲ ਕੋਈ ਨੀ ਪੁੱਤ, ਦੋਨਾਂ।
ਬਸ।
ਉਹੀ ਕਿਤੇ ਜਾਣ ਨਹੀਂ ਦਿੰਦੇ, ਸਾਈਨ ਕਰਦਾ ਸਾਈਨ ਕਰਦਾ, ਜਾਨ ਖਾ ਰੱਖੀ ਆ। ਹੁਣ ਖੁਸ਼ ਆ? ਹੋ ਗਏ ਸਾਈਨ ਤੇਰੇ।
ਚੱਲ ਪੁੱਤ, ਤੁਹਾਡਾ ਵੀ ਕੰਮ ਨਿਬੜਿਆ ਹੈ, ਤੂੰ ਵੀ ਆਪਣੇ ਆਰੇ ਲੱਗ, ਦੋਹਾਂ ਭਰਾਵਾਂ ਦਾ ਕਲੇਸ਼ ਮੁੱਕ ਗਿਆ, ਮੇਰੀ ਵੀ ਚਿੰਤਾ ਮੁੱਕ ਗਈ ਪੁੱਤ।
ਹਾਂ ਮਾਂ, ਹੁਣ ਮੈਂ ਖੁਸ਼ ਹਾਂ ਪੂਰਾ। ਜੋ ਮੈਂ ਚਾਹੁੰਦਾ ਸੀ ਉਹ ਮੈਨੂੰ ਮਿਲ ਗਿਆ।
ਚੱਲ ਪੁੱਤ,
welcome to your ਬਰਬਾਦੀ ਸੈਸ਼ਨ ਮਾਈ ਛੋਟੇ ਵੀਰ, ਹੁਣ ਤੋਂ ਤੇਰੀ ਬਰਬਾਦੀ ਸ਼ੁਰੂ ਹੈ।
ਹੁਣ ਸਮਝਾਉਂਦੀ ਹਟੀ ਦੋਹਾਂ ਨੂੰ ਮੈਂ।
ਅੰਮਾ, ਇਹਨੂੰ ਸਮਝਾ ਲੈ ਕਬੂਤਰ ਜੇ ਨੂੰ, ਇੱਥੋਂ ਵਗ ਜੇ।
ਕੀ ਹੋ ਗਿਆ? ਕਲੋਜ਼ ਲਾ ਦੋ।
ਤੂੰ ਤਾਂ ਜਦੋਂ ਵਿੱਚ ਆ ਕੇ ਵੱਜਿਆ, ਮੇਰਾ ਉਦੋਂ ਹੀ ਹਾਸਾ ਨਿਕਲ ਗਿਆ।
ਇਹ ਵੱਜੇ ਹੀ ਨਾ ਸਿੱਧਾ।
ਉਹ ਵੱਜਿਆ ਕਿਸ ਹਿਸਾਬ ਨਾਲ ਸਿੱਧਾ। ਹੁਣ ਤੂੰ ਦੱਸ ਕੀ ਕਰਨ ਆਇਆ ਸੀ ਉਰੇ?
ਮੈਂ ਕੀ ਕਰਨਾ ਇਹਦੀ?
ਭੁੱਲ ਗਿਆ।